Naresh Kumar ਤੋਂ Naresh Singh ਬਣ ਗਏ ਬਾਈ ਜੀ।
ਬਿਲਕੁਲ ਜੀ।
ਕਿਵੇਂ ਜੀਵਨ ਕਿਵੇਂ ਬਦਲਿਆ?
ਮਿਹਨਤ ਤਾਂ ਜਦੋਂ ਬਣਿਆ ਭਾਈ ਅੰਮ੍ਰਿਤਪਾਲ ਕਰਕੇ ਬਣਿਆ ਜੀ।
ਅੱਛਾ, ਪਹਿਲਾਂ ਮਤਲਬ ਕਿ ਕੀ ਸੀਗਾ ਤੁਹਾਡਾ ਜੀਵਨ ਕਿਵੇਂ ਦਾ ਰਹਿੰਦਾ ਹੈ?
ਪਹਿਲਾਂ ਨਹੀਂ ਮੈਂ ਟਰੱਕ ਚਲਾਉਂਦਾ ਤਾ, ਮੰਨ ਲਓ ਦਾਰੂ ਪੀ ਲਈ, ਖਵਾ ਕੇ ਜਿੱਦਾਂ ਪੁੱਟੇ ਕਰਦੇ ਖਾਣਾ ਪੀਣਾ।
ਹੂੰ।
ਮੈਂ ਇੰਨਾ ਕੁ ਹੋ ਗਿਆ ਉਹ ਤਾਂ ਜਾਣੀ ਕਿ ਮੈਂ ਇੱਕ ਇੱਕ ਬੋਤਲ ਦਾਰੂ ਦੀ ਪੀਂਦਾ ਸੀ ਰੋਜ਼ ਦੀ, ਸ਼ਰਾਬ ਦੀ ਇੱਕ ਬੋਤਲ।
ਨਹੀਂ, ਪਹਿਲਾਂ ਸਾਰੇ ਨਸ਼ੇ ਕਰਕੇ ਦੇਖੇ?
ਮੈਂ ਭੁੱਕੀ ਵੀ ਖਾਧੀ ਜੀ, ਫੀਮ ਵੀ ਖਾਧੀ, ਦਾਰੂ ਵੀ ਪੀਤੀ, ਨਹੀਂ ਚਿੱਟਾ ਨਹੀਂ।
ਹੂੰ। ਚਿੱਟਾ? ਫਿਰ?
ਜਦੋਂ ਆਹ ਖਾਲਸਾ ਵਹੀਰ ਚੱਲੀ ਹੈ ਜੀ, ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਠਹਿਰਾਓ ਤਾਂ ਆਪਣਾ ਗੋਚਰ ਪਿੰਡ ਚ ਕਾਨਪੁਰ ਕੋਈ ਕੋਲ, ਮੈਂ ਰਾਤ ਨੂੰ ਉੱਥੇ ਚਲ ਗਿਆ ਜੀ।
ਹੂੰ। ਅੱਛਾ ਜੀ।
ਉਸ ਦਿਨ ਵੀ ਮੈਂ ਦਾਰੂ ਪੀਤੀ ਵੀ ਤੀ ਜੀ। ਮੁੰਡਾ ਵੀ ਰਾਤ ਨੂੰ ਨਾਲ ਗਿਆ ਤਾ, ਉਹਦੇ ਮਨ 'ਚ ਪਤਾ ਨਹੀਂ ਗਿਆ, ਕਹਿੰਦਾ ਪਾਪਾ ਸਾਰੇ ਕਹਿੰਦਾ ਹੁਣੀ ਅੰਮ੍ਰਿਤ ਛਕੇ ਵੀ ਕਿਰਪਾਨਾਂ ਪਾਈਆਂ, ਮੇਰਾ ਬੇਟਾ ਵੀ ਸਰਦਾਰ ਬਣ ਗਿਆ ਬਾਈ।
ਹੂੰ।
ਹੁਣ ਦੇਖੋ ਜੀ, ਮੈਂ ਸਿੱਖੀ ਨਾਲ ਲੜਿਆ ਜੀ, Sikh ਬਣ ਗਿਆ ਜੀ, ਅੰਮ੍ਰਿਤ ਛਕ ਲਿਆ ਜੀ।
ਹਾਂਜੀ। ਹੂੰ।
ਕਿੱਥੇ ਮੈਂ ਡਰਾਈਵਰ ਹੁੰਦਾ, ਕਿੱਥੇ ਮੈਂ ਅੱਜ ਮੈਨੇਜਰ ਹੈਗਾ ਜੀ ਕੰਪਨੀ ਦਾ, ਆਪਣੀਆਂ ਗੱਡੀਆਂ ਹੀ ਪੈ ਗਈਆਂ ਮੇਰੀਆਂ। ਕਿੱਥੇ ਮੈਂ ਡਰਾਈਵਰੀ ਕਰਦਾ ਤਾ,
ਅੱਛਾ, ਇੱਧਰ ਨੂੰ ਆਰਥਿਕ ਤੌਰ 'ਤੇ ਵੀ ਉੱਭਰੇ ਆ ਤੁਸੀਂ ਉਸ ਤੋਂ ਬਾਅਦ, ਹੈਂ?
ਇੰਨੀ ਜਾਣੀ ਕਿ ਮਿਹਨਤ ਕੀਤੀ ਵੀਰੇ, ਗੱਡੀਆਂ ਪਾਈਆਂ, ਆਪਣੀਆਂ ਗੱਡੀਆਂ ਪਾਈਆਂ
ਅੰਮ੍ਰਿਤ ਛਕਣ ਤੋਂ ਬਾਅਦ ਹੋਇਆ?
ਅੰਮ੍ਰਿਤ ਛਕਣ ਤੋਂ ਬਾਅਦ ਜੀ। ਰਾਤ ਨੂੰ ਦਾਰੂ ਪੀਤੀ, ਸਵੇਰੇ ਦਾ ਸੁੱਤਾ ਪਿਆ ਉੱਠਿਆ ਜੀ, ਉੱਠ ਕੇ ਨਹਾਇਆ ਧੋਇਆ, ਸਿਰ ਕੇਸ ਨਹਾਏ ਜੀ।
ਹਾਂ।
ਮੁੜ ਕੇ ਸਵੇਰ ਨੂੰ ਮੈਂ ਅਤੇ ਮੇਰਾ ਬੇਟਾ ਅਨੰਦਪੁਰ ਨੂੰ ਚਲੇ ਗਏ ਜੀ।
ਅੱਛਾ ਜੀ।
ਉੱਥੇ ਗਿਆਰਾਂ ਵਜੇ ਦਾ ਪ੍ਰੋਗਰਾਮ ਤਾ ਜੀ ਆਪਣਾ ਅੰਮ੍ਰਿਤਪਾਨ ਦਾ ਜੀ।
ਹੂੰ।
ਗਿਆਰਾਂ ਵਜੇ ਅੰਮ੍ਰਿਤਪਾਨ ਕਰ ਲਿਆ ਜੀ, ਮੈਂ ਵੀ ਅਤੇ ਮੇਰੇ ਬੇਟੇ ਨੇ ਵੀ।
ਜਿਹੜਾ ਬੰਦਾ ਇੱਕ ਇੱਕ ਬੋਤਲ ਦਾਰੂ ਦੀ ਪੀ ਜਾਂਦਾ ਸੀ, ਉਹ ਕਹਿ ਰਿਹਾ ਵੀ।
ਮੇਰੀ ਘਰ ਵਾਲੀ ਨਹੀਂ ਮੰਨਦੀ ਤੀ ਜੀ।
ਅੱਛਾ।
ਸਟਾਰਟਿੰਗ ਜਦੋਂ ਮੈਂ ਅੰਮ੍ਰਿਤ ਛਕਿਆ ਨਾ, ਮੇਰੀ ਘਰ ਵਾਲੀ ਮੈਨੂੰ ਕਹਿ ਰਹੀ ਤੀ ਖੁਦ, ਕਹਿੰਦੀ ਤੁਸੀਂ ਬਹੁਤ ਬੜੇ ਪਾਪ ਪਾਪ ਗਲਤ ਕੰਮ ਕਰ ਲਿਆ, ਪਾਪ ਲੱਗੂਗਾ।
ਹਾਂਜੀ। ਫਿਰ ਤੁਹਾਨੂੰ ਕਿਸੇ ਪਰਿਵਾਰਕ ਮੈਂਬਰ ਜਾਂ ਰਿਸ਼ਤੇਦਾਰਾਂ ਨੇ ਨਹੀਂ ਕਿਹਾ ਵੀ ਭਾਈ ਆਪਣਾ ਧਰਮ ਹੋਰ ਹੈ, ਵੀ ਤੁਸੀਂ ਕਿਹੜਾ ਧਰਮ ਹੁਣ ਅਪਣਾਉਣ ਲੱਗੇ ਆ?
ਮੈਂ ਹਰੇਕ ਲਾਈਨ 'ਤੇ ਗਿਆ, ਮੰਦਰਾਂ 'ਚ ਵੀ ਗਿਆ, ਗੁਰਦੁਆਰੇ ਵੀ ਜਾਂਦੇ ਆਪਾਂ।
ਠੀਕ ਹੈ ਜੀ।
ਜੇ ਕਿਤੇ ਲੰਗਰ ਖਾਣ ਨੂੰ ਮਿਲਿਆ ਤਾਂ ਗੁਰਦੁਆਰੇ ਸਾਨੂੰ ਮਿਲਿਆ ਜੀ। ਕਰਨਾਟਕਾ ਤਿਰਮਪੁਰਮ ਕਿਹੜਾ ਮੰਦਰ ਹੈਗਾ ਇੱਕ ਬਹੁਤ ਤਕੜਾ, ਉੱਥੇ ਸਾਨੂੰ ਅੰਦਰ ਨਹੀਂ ਜਾਣ ਦਿੱਤਾ ਜੀ।
ਅੱਛਾ।
ਆ ਕੇਸ ਰੱਖੇ ਉਹਦੇ ਮੈਂ
ਉਹ ਕਿਉਂ?
ਸਰਦਾਰ ਕਰਕੇ ਜੀ। ਕਈ ਵਾਰੀ ਇੱਦਾਂ ਦੇ ਹਾਲਾਤ ਹੋਣੇ ਨਾ, ਮੈਂ ਜੇ ਕੋਲ ਪੈਸੇ ਨਹੀਂ ਹੈ ਕਿ ਕਿਸੇ ਤੋਂ ਮੰਗ ਕੇ ਲੈ ਕੇ ਜਾਣਾ, ਉਹ ਨਹੀਂ ਯਾਰ ਤੈਨੂੰ ਸਵੇਰੇ ਦਿੰਦਾ।
ਹੂੰ। ਅੱਛਾ।
ਯਾਨੀ ਕਿ ਇੰਨੀ ਲੱਲ ਹੁੰਦੀ ਸੀ ਕਿ ਪੀਣੀ ਆ।
ਹੂੰ।
ਮੈਂ ਉੱਥੇ ਜਦ ਮੈਂ ਗਿਆ ਨਾ, ਉੱਥੇ ਮੈਨੂੰ ਇੱਕ ਬੰਦੇ ਨੇ ਰੋਕਿਆ ਵੀ, ਕਹਿੰਦਾ ਯਾਰ ਤੂੰ ਦਾਰੂ ਪੀਤੀ ਹੈ ਭਾਈ ਹੁਣ ਪਾ ਲਾਏ ਉੱਤੇ। ਮੈਂ ਕਿਹਾ ਯਾਰ ਮੈਂ ਕਿਹੜਾ ਗੁਰਦੁਆਰਾ ਸਾਹਿਬ ਅੰਦਰ ਗਿਆ, ਮੈਂ ਤਾਂ ਬਾਹਰ ਖੜਾ ਦੇਖ ਰਿਹਾ।
ਅੱਛਾ ਅੱਛਾ। ਪਰ ਅੱਜ ਤਾਂ ਬਹੁਤ ਸਾਰੇ ਅਜਿਹੇ ਵੀ ਆ ਜਿਹੜੇ ਲੋਕ ਕਹਿੰਦੇ ਆ ਵੀ ਅੰਮ੍ਰਿਤਪਾਲ ਨੇ ਕੀਤਾ ਕੀ ਹੈ।
ਉਹ ਗਲਤ ਨਹੀਂ ਜੀ। ਮੇਰੇ ਇੱਕ ਪਰਿਵਾਰ ਤਾਂ ਜੀ ਅੰਮ੍ਰਿਤਪਾਲ ਨੂੰ ਰੱਬ ਮੰਨ ਰਿਹਾ ਇਸ ਟਾਈਮ। ਵੀ ਕਾਸ਼ ਉਹ ਕਿਤੇ ਪੰਦਰਾਂ ਵੀਹ ਸਾਲ ਪਹਿਲਾਂ ਆ ਜਾਂਦਾ ਤਾਂ ਅੱਜ ਨੂੰ ਅਸੀਂ ਪਤਾ ਨਹੀਂ ਕਿਆ ਕਰ ਲੈਂਦੇ। ਕਿਤੇ ਵੀ ਚੱਲ ਜਾਂਦੇ ਪੁਲਿਸ ਵਾਲਾ ਗਾਲ ਕੱਢ ਕੇ ਬੁਲਾਉਂਦਾ ਤਾ, ਹੁਣ ਦੇਖ ਲਓ ਸਰਦਾਰ ਜੀ ਕਹਿ ਕੇ ਬੁਲਾਉਂਦੇ ਨੇ। ਨਹੀਂ ਪਹਿਲਾਂ ਵੀ ਆਹੀ ਨਰੇਸ਼ ਹੁੰਦਾ ਤਾ, ਲੋਕ ਗਾਲਾਂ ਕੱਢਦੇ ਤੇ ਪੁਲਿਸ ਵਾਲਾ ਏ ਇੱਧਰ ਆ।
ਇੱਜ਼ਤ ਤਾਂ ਹੋ ਗਈ। ਹੂੰ। ਹੂੰ।
ਮੈਂ ਸਰਦਾਰ ਜੀ ਸਰਦਾਰ ਜੀ ਸਰਦਾਰ ਜੀ ਕਰਦੇ ਗੱਲ।
ਹੂੰ। ਕਿਸੇ ਨੇ ਪੈਸੇ ਤਾਂ ਨਹੀਂ ਦਿੱਤੇ? ਜਿਵੇਂ ਅੱਜ ਕੱਲ੍ਹ ਉਹ ਕ੍ਰਿਸਚਨ ਵੀ ਬੜੇ ਆ ਚੱਲਦਾ ਕੰਮ ਵੀ ਹਾਂਜੀ ਆ ਜਾਓ, ਜੇ ਭਾਈ ਕਿਸੇ ਕੋਈ ਨਹੀਂ ਪੁੱਛਦਾ ਤਾਂ ਆ ਜਾਓ, ਅਸੀਂ ਇੰਨੇ ਪੈਸੇ ਦਿੰਦੇ ਆ, ਸਾਡਾ ਧਰਮ ਅਪਣਾ ਲਓ। ਇਸ ਤਰ੍ਹਾਂ ਦਾ ਕੋਈ ਬੋਝ ਤਾਂ ਨਹੀਂ ਪਾਇਆ ਤੁਹਾਡੇ 'ਤੇ?
ਭਾਜੀ ਮੈਂ ਕਹਿੰਦਾ ਇਸ ਸਿੱਖੀ ਵਾਸਤੇ ਮੈਨੂੰ ਜੇ ਹੁਣ ਵੀ ਕਿਤੇ ਦੋ ਚਾਰ ਲੱਖ ਆਪਣੇ ਕੋਲੋਂ ਲਾਉਣਾ ਪੈ ਗਿਆ, ਮੈਂ ਲਾਉਣ ਨੂੰ ਤਿਆਰ ਆ।
ਮਤਲਬ ਕਿ ਲੋਕਾਂ ਨੂੰ ਵੀ ਤੁਸੀਂ ਇਹ ਮੈਸੇਜ ਦਿੰਦੇ ਹੋ ਵੀ ਇੱਕ ਵਾਰ ਭਾਈ ਗੁਰੂ 'ਤੇ ਵਿਸ਼ਵਾਸ ਕਰਕੇ ਤਾਂ ਦੇਖੋ।
ਮੈਂ ਕਹਿੰਦਾ ਇੱਕ ਵਾਰ ਕਰਕੇ ਦੇਖੋ ਤੁਸੀਂ, ਮੁੜ ਕੇ ਥੱਲੇ ਚਾਹ ਨਹੀਂ ਸਕਦੇ ਕਿਸੇ ਪਾਸੇ,
ਬਾਂਹ ਫੜਦਾ ਉਹ ਬਾਂਹ,
ਗਰੰਟੀ ਦਿੰਦਾ ਮੈਂ ਚੀਜ਼ ਦੀ। ਮੈਂ ਕਿਹਾ ਜੀ ਫੜਦਾ ਦਿਖਾਉਂਦਾ ਹੈ, ਜੇ ਆਪਾਂ ਮਾੜੀ ਜਿਹੀ ਉਂਗਲੀ ਕਰਦੇ ਨਾ ਪੂਰਾ ਸਰੀਰ ਕੰਮ ਨਹੀਂ ਲੱਗਾ ਸਾਨੂੰ ਕਰਕੇ ਦੱਸ ਰਿਹਾ ਵੀ ਮੈਂ ਕਰਤਾ ਪਾਪ ਤੇਰਾ।
ਜੱਫੀ ਪਾਉਂਦਾ। ਹੂੰ। ਚਰਨ ਸ਼ਰਨ ਗੁਰ ਏਕ ਪੈਂਡਾ ਜਾਇ ਜਲ, ਸਤਿਗੁਰੂ ਕੋਟ ਪੈਂਡਾ ਅੱਗੇ ਹੋਏ ਲੇਤ ਹੈ।
ਬਿਲਕੁਲ ਜੀ।
ਸਤਿ ਸ਼੍ਰੀ ਅਕਾਲ ਜੀ ਦਰਸ਼ਕੋ, ਤੁਸੀਂ punjabi lok channel ਵੇਖ ਰਹੇ ਹੋ ਤੇ ਮੈਂ Jagdeep Singh Thali. ਅੱਜ ਤੁਹਾਡੀ ਮੁਲਾਕਾਤ ਇੱਕ ਅਜਿਹੇ ਸ਼ਖਸ ਦੇ ਨਾਲ ਕਰਵਾਉਣੀ ਹੈ ਜਿਸ ਦਾ ਦਿਨਾਂ ਦੇ ਵਿੱਚ ਹੀ ਕਹਿ ਲਓ ਜਾਂ ਫਿਰ ਇਹ ਕਹਿ ਲਓ ਵੀ ਰਾਤੋਂ ਰਾਤ ਜੀਵਨ ਬਦਲ ਜਾਂਦਾ ਹੈ, ਤੇ ਉਹ ਫਿਰ ਬੰਦਾ Naresh Kumar ਤੋਂ Naresh Singh ਬਣ ਜਾਂਦਾ ਹੈ। ਅੱਜ ਗੱਲਬਾਤ ਕਰਾਂਗੇ Naresh Kumar ਤੋਂ Naresh Singh ਬਣੇ ਵੀਰ ਨਾਲ ਕਿ ਕਿਸ ਤਰ੍ਹਾਂ ਉਹਨਾਂ ਦਾ ਜੀਵਨ ਬਦਲਦਾ ਹੈ, ਕੀ ਕੁਝ ਪਹਿਲਾਂ ਉਹਨਾਂ ਦੇ ਜੀਵਨ ਦੇ ਵਿੱਚ ਰਹਿੰਦਾ ਹੈ, ਕੀ ਕਮੀਆਂ ਮਹਿਸੂਸ ਕੀਤੀਆਂ, ਕੀ ਕੁਝ ਹੋਇਆ ਤੇ ਹੁਣ ਉਹਨਾਂ ਦੀ ਜ਼ਿੰਦਗੀ ਕਿਵੇਂ ਬਤੀਤ ਹੋ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਚੜ੍ਹਦੀ ਕਲਾ ਬਾਈ ਜੀ, ਠੀਕ ਹੋ?
ਚੜ੍ਹਦੀ ਕਲਾ ਬਾਈ। ਹਾਂਜੀ
Naresh Kumar ਤੋਂ Naresh Singh ਬਣ ਗਏ ਬਾਈ ਜੀ, ਤੇ ਕਿਵੇਂ ਜੀਵਨ ਕਿਵੇਂ ਬਦਲਿਆ
ਬਿਲਕੁਲ ਜੀ। ਬਸ ਤੁਸੀਂ ਲਾ ਲਓ ਜੀ, ਮਿਹਨਤ ਤਾਂ ਜਦੋਂ ਬਣਿਆ ਭਾਈ ਅੰਮ੍ਰਿਤਪਾਲ ਕਰਕੇ ਬਣਿਆ ਜੀ।
ਭਾਈ ਅੰਮ੍ਰਿਤਪਾਲ ਸਿੰਘ ਕਰਕੇ?
ਬਿਲਕੁਲ ਜੀ।
ਅੱਛਾ, ਪਹਿਲਾਂ ਮਤਲਬ ਕਿ ਕੀ ਸੀਗਾ ਤੁਹਾਡਾ ਜੀਵਨ ਕਿਵੇਂ ਦਾ ਰਹਿੰਦਾ ਹੈ?
ਪਹਿਲਾਂ ਨਹੀਂ ਮੈਂ ਟਰੱਕ ਚਲਾਉਂਦਾ ਤਾ,
ਅੱਛਾ ਜੀ,
ਮੈਂ ਮਹਾਰਾਸ਼ਟਰ ਚੱਲਦਾ ਸੀ ਪੱਕਾ ਦਿੱਲੀ ਤੋਂ, ਫਿਰ ਚੰਡੀਗੜ੍ਹ ਚੱਲਣ ਲੱਗ ਗਿਆ।
ਠੀਕ। ਹੂੰ।
ਆਪਣਾ ਗੁਰਦੁਆਰਾ ਸਾਹਿਬ ਪੈਂਦਾ ਸੀ ਰਸਤੇ ਸਾਨੂੰ ਭੜੋਚ ਕੋਲ, ਉੱਤੇ ਨਾ ਆਪਣਾ ਮੈਗਜ਼ੀਨ ਜਾਂਦਾ ਹੁੰਦਾ ਸੀ ਬੰਗਾਰ ਮੈਗਜ਼ੀਨ, ਬੰਗਾਰ ਮੈਗਜ਼ੀਨ, ਉਹਦੇ ਸੰਪਾਦਕ ਤੇ ਭਾਈ ਬਲਜੀਤ ਸਿੰਘ ਜੀ ਖਾਲਸਾ ਸੁਲਤਾਨਵਿੰਡ ਤੋਂ, ਮੈਂ ਉਹ ਪੜ੍ਹਦਾ ਹੁੰਦਾ ਸੀ।
ਅੱਛਾ। ਬੰਗਾਰ। ਹਾਂਜੀ ਹਾਂਜੀ। ਹੂੰ। ਅੱਛਾ।
ਉਹਦੇ ਕਰਕੇ ਨਾ ਮੈਂ ਮੁੜ ਕੇ ਇੱਦਾਂ ਇੱਦਾਂ ਪੜ੍ਹੀ ਗਿਆ ਦੋ ਸਾਲ ਚਾਰ ਸਾਲ, ਹੌਲੀ ਹੌਲੀ ਕਰਕੇ ਯਾਨੀ ਕਿ ਜੀ ਮੈਂ ਮੈਂ ਸਿੱਖੀ ਵੱਲ ਨੂੰ ਤੁਰ ਪਿਆ।
ਅੱਛਾ।
ਕੇਸ ਰੱਖ ਲਏ, ਉਹ ਤਾਂ ਮੁੜ ਕੇ ਚਲੋ ਕੇਸ ਤਾਂ ਮੈਂ ਰੱਖ ਲਏ ਪਰ ਸਿੱਖ ਨਹੀਂ ਬਣ ਸਕਿਆ।
ਹੂੰ। ਅੱਛਾ।
ਉਹ ਤੋਂ ਬਾਅਦ ਜਿੱਦਾਂ ਮੰਨ ਲਓ ਡਰਾਈਵਰਾਂ ਦੀ ਲਾਈਨ ਹੁੰਦੀ ਹੈ, ਮੰਨ ਲਓ ਦਾਰੂ ਪੀ ਲਈ, ਸੁਆ ਕੇ ਜਿੱਦਾਂ ਪੁੱਠੇ ਕਰਦੇ ਖਾਣਾ ਪੀਣਾ।
ਹਾਂਜੀ। ਹੂੰ ਹੂੰ ਹੂੰ।
ਉਹ ਤੋਂ ਬਾਅਦ ਮੁੜ ਕੇ ਜੀ ਚਲੋ ਮੈਂ ਇੰਨਾ ਕੁ ਹੋ ਗਿਆ ਉਹ ਤਾਂ ਜਾਣੀ ਕਿ ਮੈਂ ਇੱਕ ਇੱਕ ਬੋਤਲ ਦਾਰੂ ਦੀ ਪੀਂਦਾ ਜੀ ਰੋਜ਼ ਦੀ, ਸ਼ਰਾਬ ਦੀ ਇੱਕ ਬੋਤਲ।
ਇੱਕ ਬੋਤਲ?
ਇੱਕ ਬੋਤਲ ਜੀ।
ਪਾਣੀ ਪਾਉਂਦੇ ਸੀ ਵਿੱਚ?
ਪਾਣੀ ਤਾਂ ਪਾਉਂਦਾ ਤਾਂ ਜੀ ਥੋੜ੍ਹਾ ਬਹੁਤਾ, ਥੋੜ੍ਹਾ ਬਹੁਤਾ, ਜਾਣੀ ਕਿ ਜਿੱਦਾਂ ਤੁਸੀਂ ਪਾਣੀ ਦਾ ਗਲਾਸ ਪੀਂਦੇ ਹੋ ਉੱਦਾਂ ਮੈਂ ਦਾਰੂ ਦੀ ਨਹੀਂ ਪੀਂਦਾ ਗਲਾਸ ਤਾਂ ਜੀ,
ਅੱਛਾ, ਮੈਂ ਕਿਹਾ ਮੈਨੂੰ ਬੋਤਲ ਨੇ ਮੂੰਹ ਲਾ ਕੇ, ਪਰ ਫੇਰ ਵੀ ਚਲੋ ਪਾਣੀ ਪਾਉਣਾ ਚਾਹੇ ਜਿਵੇਂ ਮਰਜ਼ੀ, ਇੱਕ ਬੋਤਲ ਪੀਣੀ।
ਪੀ ਜਾਂਦਾ ਤਾ ਜੀ।
ਅੱਛਾ, ਫਿਰ?
ਉਹ ਤੋਂ ਬਾਅਦ ਜੀ ਜਦੋਂ ਆਹ ਖਾਲਸਾ ਬਹੀਰ ਚੱਲੀ ਹੈ ਜੀ, ਖਾਲਸਾ ਬਹੀਰ ਚੱਲੀ ਆਪਣਾ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਠਹਿਰਾਓ ਤਾਂ ਆਪਣਾ ਗੋਚਰ ਪਿੰਡ ਚ ਕਾਨਪੁਰ ਕੋਈ ਕੋਲ, ਮੈਂ ਰਾਤ ਨੂੰ ਉੱਥੇ ਚਲ ਗਿਆ ਜੀ।
ਹੂੰ। ਅੱਛਾ ਜੀ। ਅੱਛਾ।
ਉਸ ਦਿਨ ਵੀ ਮੈਂ ਦਾਰੂ ਪੀਤੀ ਵੀ ਤੀ ਜੀ,
ਅੱਛਾ, ਉਸ ਦਿਨ ਦਾਰੂ ਪੀ ਕੇ ਚਲੇ ਗਏ, ਸ਼ਰਾਬ ਪੀ ਕੇ।
ਦਾਰੂ ਪੀ ਕੇ ਚਲ ਗਿਆ ਜੀ।
ਹੂੰ।
ਮੈਂ ਰਾਤ ਨੂੰ ਉੱਥੇ ਰਿਹਾ ਜੀ, ਉੱਥੋਂ ਆਇਆ ਹੋਣਾ ਰਾਤ ਨੂੰ ਦੋ ਢਾਈ ਵਜੇ, ਆ ਕੇ ਘਰੇ ਸੋ ਗਏ ਆ ਕੇ।
ਅੱਛਾ ਜੀ।
ਸਵੇਰੇ ਮੈਂ ਉੱਠਿਆ ਜੀ, ਉੱਠ ਕੇ ਮੇਰਾ ਮੁੰਡਾ ਵੀ ਰਾਤ ਨੂੰ ਨਾਲ ਗਿਆ ਤਾ, ਉਹਦੇ ਮਨ 'ਚ ਹੀ ਪਤਾ ਨਹੀਂ ਗਿਆ, ਕਹਿੰਦਾ ਪਾਪਾ ਸਾਰੇ ਕਹਿੰਦਾ ਹੁਣੀ ਅੰਮ੍ਰਿਤ ਛਕੇ ਵੀ ਕਿਰਪਾਨਾਂ ਪਾਈਆਂ, ਮੇਰਾ ਬੇਟਾ ਵੀ ਸਰਦਾਰ ਬਣ ਗਿਆ ਬਾਈ ਹੁਣ, ਹੁਣ ਬਣ ਗਿਆ ਜੀ।
ਹੂੰ। ਅੱਛਾ, ਕੀ ਨਾਮ ਸੀ ਉਹਦਾ?
ਉਹਦਾ ਨਾਂ ਸਾਗਰ ਪੋਸਵਾਲ ਹੈ ਜੀ।
ਸਾਗਰ ਓਸਵਾਲ?
ਪੋਸਵਾਲ, ਪੋਸਵਾਲ ਜੀ, ਹਾਂਜੀ।
ਪੋਸਵਾਲ। ਅੱਛਾ।
ਰਾਤ ਨੂੰ ਦਾਰੂ ਪੀਤੀ, ਸਵੇਰੇ ਦਾ ਸੁੱਤਾ ਪਿਆ ਉੱਠਿਆ ਜੀ, ਉੱਠ ਕੇ ਨਹਾਇਆ ਧੋਇਆ, ਸਿਰ ਕੇਸ ਨਹਾਏ ਜੀ।
ਹਾਂ।
ਮੁੜ ਕੇ ਸਵੇਰ ਨੂੰ ਮੈਂ ਅਤੇ ਮੇਰਾ ਬੇਟਾ ਅਨੰਦਪੁਰ ਨੂੰ ਚਲੇ ਗਏ ਜੀ।
ਅੱਛਾ ਜੀ।
ਉੱਥੇ ਗਿਆਰਾਂ ਵਜੇ ਦਾ ਪ੍ਰੋਗਰਾਮ ਤਾ ਜੀ ਆਪਣਾ ਅੰਮ੍ਰਿਤਪਾਨ ਦਾ ਜੀ,
ਹੂੰ।
ਗਿਆਰਾਂ ਵਜੇ ਅੰਮ੍ਰਿਤਪਾਨ ਕਰ ਲਿਆ ਜੀ ਮੈਂ ਵੀ ਅਤੇ ਮੇਰੇ ਬੇਟੇ ਨੇ ਵੀ।
ਅੱਛਾ, ਮਤਲਬ ਕਿ ਫਿਰ ਤੁਹਾਡਾ ਰਾਤੋਂ ਰਾਤ ਹੀ ਮਤਲਬ ਕਿ।
ਰਾਤੋਂ ਰਾਤ ਹੀ ਮੁੜ ਕੇ ਨਾ ਕਦੇ ਦਾਰੂ ਵੱਲ ਨੂੰ ਦੇਖਿਆ ਕੁਛ, ਜਾਣੀ ਕਿ ਮੁੜ ਕੇ ਮਨ ਹੀ ਨਹੀਂ ਕੀਤਾ
ਹੂੰ। ਅੰਮ੍ਰਿਤ ਛਕਣ ਤੋਂ ਬਾਅਦ? ਹਾਂਜੀ।
ਨਾ, ਬਿਲਕੁਲ ਨਹੀਂ ਜੀ।
ਜਿਹੜਾ ਬੰਦਾ ਇੱਕ ਇੱਕ ਬੋਤਲ ਦਾਰੂ ਦੀ ਪੀ ਜਾਂਦਾ ਸੀ, ਉਹ ਕਹਿ ਰਿਹਾ ਵੀ
ਮੇਰੀ ਘਰ ਵਾਲੀ ਨਹੀਂ ਮੰਨਦੀ ਤੀ ਜੀ।
ਕਿਤੇ ਇਹ ਤਾਂ ਨਹੀਂ, ਕਿਉਂਕਿ ਅੱਜ ਕੱਲ੍ਹ ਇਹ ਵੀ ਚੱਲਦਾ ਜੀ, ਬਹੁਤ ਸਾਰੇ ਲੋਕ ਜਿਹੜੇ ਆ ਵੀ ਅੰਮ੍ਰਿਤ ਤਾਂ ਛਕ ਲੈਂਦੇ ਆ, ਪਰ ਉਹਨਾਂ ਦਾ ਆ ਜਾਂਦਾ ਵੀ ਉਹ ਦਾਰੂ ਵੀ ਪੀਂਦੇ ਆ ਜੀ, ਮੀਟ ਵੀ ਖਾਂਦੇ।
ਬਿਲਕੁਲ ਜੀ, ਬਿਲਕੁਲ ਜੀ, ਹੈਗੇ ਬੰਦੇ ਮੈਂ ਦੇਖੇ ਵੇ
ਹਾਂ, ਤੁਸੀਂ ਇਸ ਚੀਜ਼ ਤੋਂ ਦੂਰ ਹੋ?
ਜਿਹੜੇ, ਮੈਂ ਕਿਹਾ ਜੀ ਭੁੱਲ ਹੀ ਗਿਆ, ਦਾਰੂ ਹੁੰਦੀ ਗਿਆ ਤੀ।
ਅੱਛਾ।
ਸਟਾਰਟਿੰਗ ਜਦੋਂ ਮੈਂ ਅੰਮ੍ਰਿਤ ਛਕਿਆ ਨਾ, ਮੇਰੀ ਘਰ ਵਾਲੀ ਮੈਨੂੰ ਕਹਿ ਰਹੀ ਤੀ ਖੁਦ, ਕਹਿੰਦੀ ਤੁਸੀਂ ਬਹੁਤ ਬੜੇ ਪਾਪ ਪਾਪ ਗਲਤ ਕੰਮ ਕਰ ਲਿਆ, ਪਾਪ ਲੱਗੂਗਾ।
ਹਾਂਜੀ। ਹਾਂ।
ਉਸ ਦਿਨ ਵੀ ਇੱਧਰ ਅੰਮ੍ਰਿਤ ਛਕ ਕੇ ਆਇਆ ਸ਼ਾਮ ਨੂੰ, ਕਹਿੰਦੇ ਛਕ ਤਾਂ ਲਿਆ, ਬਹੁਤ ਖੁਸ਼ੀ ਵਾਲੀ ਗੱਲ ਹੈ, ਪਰ ਜੇ ਕਹਿੰਦੀ ਨਾ ਨਿਭਿਆ ਤੋਂ, ਮੈਂ ਕਿਹਾ ਨਹੀਂ ਕੁਛ ਨਹੀਂ ਹੁੰਦਾ।
ਅੱਛਾ ਜੀ। ਹੂੰ।
ਉਹ ਤੋਂ ਬਾਅਦ ਮੈਂ ਸਾਡਾ ਤਾਏ ਦਾ ਮੁੰਡਾ ਹੈਗਾ, ਸਾਡੀ ਟਰਾਂਸਪੋਰਟ ਹੈ, ਗੁਰੂ ਨਾਨਕ ਟਰਾਂਸਪੋਰਟ ਇੱਕ ਚੰਡੀਗੜ੍ਹ, ਇੱਕ ਅੰਬੇ ਰੋਡ ਲਾਈਨ ਹੈ, ਉਹਨੂੰ ਦੱਸਤਾ ਮੈਂ, ਮੈਂ ਭਾਜੀ ਇੱਦਾਂ ਦਾ, ਉਹ ਬੜਾ ਖੁਸ਼ੀ ਹੋਇਆ ਜੀ।
ਅੱਛਾ ਜੀ। ਹੂੰ
ਕਹਿੰਦਾ ਅੱਜ ਤੋਂ ਬਾਅਦ ਟਰੱਕ ਨਹੀਂ ਚਲਾਉਣਾ।
ਹੂੰ ਹੂੰ ਹੂੰ।
ਮੇਰੀ ਗੱਡੀ ਸਾਈਡ ਕਰਾਤੀ, ਮੈਨੂੰ ਇੱਥੇ ਮੈਨੇਜਰ ਬਣਾ ਤਾ ਜੀ ਕੰਪਨੀ 'ਚ, ਬੈਂਟਕ ਵਾਟਰ 'ਚ ਕਰਾਲੀ।
ਜੀ ਜੀ।
ਮੁੜ ਕੇ ਉਹ ਤੋਂ ਬਾਅਦ ਆਹ ਦੇਖ ਲਓ ਜੀ, ਅੱਜ ਆਹ ਤੁਹਾਡੇ ਕੋਲ ਹੀ ਬੈਠੇ ਆ ਜੀ। ਮੁੜ ਕੇ ਕਦੇ ਹੋਇਆ ਨਹੀਂ ਕੋਈ ਕਿਸੇ ਕ- ਪ੍ਰਕਾਰ ਦੇ ਨਸ਼ੇ ਨੂੰ ਵੀ, ਕੋਈ ਵੀ।
ਹੂੰ। ਅੱਛਾ, ਨਹੀਂ ਪਹਿਲਾਂ ਸਾਰੇ ਹੀ ਨਸ਼ੇ ਕਰਕੇ ਦੇਖੇ?
ਮੈਂ ਭੁੱਕੀ ਵੀ ਖਾਧੀ ਜੀ, ਫੀਮ ਵੀ ਖਾਧੀ, ਦਾਰੂ ਵੀ ਪੀਤੀ।
ਹੂੰ। ਚਿੱਟਾ?
ਨਹੀਂ, ਚਿੱਟਾ ਨਹੀਂ ਜੀ, ਚਿੱਟਾ ਦਾ ਕਦੇ ਦੇਖਿਆ ਵੀ ਹੈ ਨਹੀਂ ਆਪਾਂ, ਐਵੇਂ ਕਹੀਏ।
ਅੱਛਾ।
ਨਹੀਂ ਦੇਖਿਆ ਜੀ।
ਅੱਛਾ, ਫਿਰ ਤੁਹਾਡੇ ਪਤਨੀ ਨੇ ਵੀ ਛਕ ਲਿਆ ਅੰਮ੍ਰਿਤ ਕਿ ਪਤਨੀ ਨੇ ਵੀ ਛਕੇ ਤੁਹਾਡੇ ਪਤਨੀ?
ਹੈ ਜੀ? ਨਹੀਂ ਜੀ, ਹਜੇ ਉਹਨਾਂ ਨਹੀਂ ਛਕਿਆ,
ਅੱਛਾ ਜੀ, ਠੀਕ ਹੈ, ਠੀਕ ਹੈ।
ਕਹਿ ਰਹੇ ਹੁਣ ਛਕਣ ਨੂੰ।
ਅੱਛਾ।
ਉਹ ਚੱਕਰ ਗਿਆ ਪਹਿਲੇ ਤੇ ਮੇਰੀਆਂ ਕੁੜੀਆਂ ਕਹਿ ਰਹੀਆਂ ਜੀ ਅਸੀਂ ਨਾਲ ਛਕਣਾ।
ਅੱਛਾ ਜੀ।
ਮੇਰੀਆਂ ਦੋ ਬੇਟੀਆਂ ਗਈਆਂ, ਉਹ ਕਹਿੰਦੇ ਅਸੀਂ ਅੰਮ੍ਰਿਤ ਛਕਣਾ ਵਾ।
ਹੂੰ।
ਉਹਦੇ ਕਰਕੇ ਘਰ ਵਾਲੀ ਕਹਿੰਦੀ ਵੀ ਨਹੀਂ, ਉਹ ਕਹਿੰਦੀ ਮੰਮੀ ਵੀ ਤੁਸੀਂ ਵੀ ਛਕੋ ਜਾਂ ਜੇ ਤੁਸੀਂ ਛਕੋ ਤਾਂ ਹੀ ਛਕਣਾ। ਫਿਰ ਉਹ ਛੋਟੀ ਬੱਚੀ ਹਲਕੀ ਤੀ, ਹਲੇ ਛੋਟੀ ਤੀ, ਹੁਣ ਉਹ ਆਪਣਾ ਨੌ ਸਾਲ ਦੀ ਹੋ ਗਈ, ਅੱਠ ਸਾਲ ਦੀ।
ਅੱਛਾ ਜੀ।
ਹੁਣ ਬੱਚੇ ਮੇਰੇ ਦੋਨੇ ਬੇਟੀਆਂ, ਬੱਚੇ ਮੇਰੀ ਵਾਈਫ, ਉਹ ਛਕਣਗੇ ਅੰਮ੍ਰਿਤ।
ਹੂੰ ਹੂੰ ਹੂੰ। ਫਿਰ ਤੁਹਾਨੂੰ ਕਿਸੇ ਪਰਿਵਾਰਕ ਮੈਂਬਰ ਜਾਂ ਰਿਸ਼ਤੇਦਾਰਾਂ ਨੇ ਨਹੀਂ ਕਿਹਾ ਵੀ ਭਾਈ ਆਪਣਾ ਧਰਮ ਹੋਰ ਹੈ, ਵੀ ਤੁਸੀਂ ਕਿਹੜਾ ਧਰਮ ਹੁਣ ਅਪਣਾਉਣ ਲੱਗੇ ਆ, ਇਸ ਤਰ੍ਹਾਂ ਦੀ ਕੋਈ ਗੱਲ?
ਨਹੀਂ ਜੀ, ਬਿਲਕੁਲ ਨਹੀਂ। ਇਹੀ ਦੇਖਿਆ ਜੀ, ਮੈਂ ਨਾ ਟਰੱਕ ਚਲਾਇਆ ਖੁਦ,
ਹੂੰ। ਜੀ।
ਮੈਂ ਹਰੇਕ ਲਾਈਨ 'ਤੇ ਗਿਆ, ਮੰਦਰਾਂ 'ਚ ਵੀ ਗਿਆ, ਗੁਰਦੁਆਰੇ ਵੀ ਜਾਂਦੇ ਆਪਾਂ।
ਠੀਕ ਹੈ ਜੀ।
ਜੇ ਕਿਤੇ ਲੰਗਰ ਖਾਣ ਨੂੰ ਮਿਲਿਆ ਤਾਂ ਗੁਰਦੁਆਰੇ ਸਾਨੂੰ ਮਿਲਿਆ ਜੀ।
ਹੂੰ ਹੂੰ ਹੂੰ। ਮਤਲਬ ਕਿ ਹੋਰ ਥਾਂ ਦੇ ਉੱਤੇ ਤੁਹਾਨੂੰ।
ਜਾਂਦੇ ਹੀ ਆ ਜੀ, ਕਿਤੇ ਨਹੀਂ।
ਹੂੰ।
ਤੁਹਾਡੀ ਗੱਡੀ ਨਹੀਂ ਲਾਣ ਦੂਗੇ ਰੋਡ 'ਤੇ ਮੰਦਰੇ ਬੰਦੇ।
ਲ- ਲੰਗਰ ਕਰਕੇ ਹੀ ਤਾਂ ਨਹੀਂ ਤੁਸੀਂ ਇੱਧਰ ਨੂੰ ਆ ਗਏ?
ਨਹੀਂ ਜੀ, ਬਿਲਕੁਲ।
ਹਾਂਜੀ। ਕੁਛ ਕੀ ਚੰਗਾ ਲੱਗਾ ਤੁਹਾਨੂੰ Sikh ਧਰਮ ਦੇ ਵਿੱਚ, ਮਤਲਬ ਕਿ ਮੇਨ ਜਿਹੜੀ?
ਸਿੱਖੀ 'ਚ ਦੇਖੋ ਜੀ, ਸਭ ਤੋਂ ਮੇਨ ਜਿਹੜਾ ਮੇਨ ਹੈਗਾ, ਇੱਥੇ ਸਿੱਖੀ ਜਾ ਕੇ ਨਾ ਤਾਂ ਉੱਥੇ ਕੋਈ ਹਿੰਦੂ ਹੈ, ਨਾ ਕੋਈ ਮੁਸਲਮਾਨ ਰਹਿੰਦਾ, ਨਾ ਕੋਈ ਕੁਛ ਹੈ।
ਹਾਂਜੀ। ਹਾਂਜੀ ਹਾਂ।
ਸਭ ਇੱਕ। ਤੁਸੀਂ ਗੁਰਦੁਆਰੇ ਚੱਲ ਜਾਓ, ਜਿੱਦਾਂ ਮਰਜ਼ੀ ਚੱਲ ਜਾਓ, ਰਾਤ ਦਿਨ ਜਦੋਂ ਮਰਜ਼ੀ ਜਾਓ, ਕੋਈ ਤੁਹਾਨੂੰ ਕਹੂਗਾ ਤੁਸੀਂ ਹਿੰਦੂ ਹੋ ਜਾਂ ਕਿਆ ਹੈਗਾ,
ਹੂੰ। ਉਹ ਨਾ ਜਾਤ ਪਾਤ ਦਾ ਭੇਦਭਾਵ ਹੈ।
ਕੋਈ ਭਾਵ ਨਹੀਂ, ਜਿੱਦਾਂ ਮਰਜ਼ੀ ਜਾਓ।
ਹੂੰ।
ਅਸੀਂ ਨਾ ਇੱਕ ਕਰਨਾਟਕਾ ਤਿਰਮਪੁਰਮ ਕਿਹੜਾ ਮੰਦਰ ਹੈਗਾ ਇੱਕ ਬਹੁਤ ਤਕੜਾ ਨਾਂ ਉਹਦਾ ਕੁਛ, ਉੱਥੇ ਸਾਨੂੰ ਅੰਦਰ ਨਹੀਂ ਜਾਣ ਦਿੱਤਾ ਜੀ।
ਅੱਛਾ।
ਆ ਕੇਸ ਰੱਖੇ ਉਹਦੇ ਮੈਂ
ਉਹ ਕਿਉਂ?
ਸਰਦਾਰ ਕਰਕੇ ਜੀ।
ਉਹ ਅੱਛਾ। ਹੂੰ। ਭੇਦਭਾਵ ਦੇਖਿਆ ਯਾਨੀ ਕਿ ਤੁਸੀਂ।
ਬਿਲਕੁਲ ਜੀ। ਹੁਣ ਵਿੱਚ ਕਹੀ ਜਾਂਦੇ ਜੀ, ਆਪਾਂ ਦਰਬਾਰ ਸਾਹਿਬ ਜਾਂਦੇ, ਕਹਿੰਦੇ ਜੀ ਉੱਥੇ ਕਮਰਾ ਲੈਣ ਲਈ ਸਿਫਾਰਸ਼ਾਂ ਪਾਉਣੀਆਂ ਪੈਂਦੀਆਂ।
ਹੂੰ ਹੂੰ ਹੂੰ।
ਮੇਰਾ ਆਧਾਰ ਕਾਰਡ 'ਤੇ ਨਾਂ ਹੀ Naresh Kumar ਚੱਲਦਾ ਤਾ।
ਅੱਛਾ ਜੀ।
ਮੈਂ ਮੱਥਾ ਟੇਕਣ ਗਿਆ, ਮੈਂ ਆਧਾਰ ਕਾਰਡ ਤਾਂ ਮੇਰੇ ਮੂੰਹ ਵੱਲ ਦੇਖੀ ਜਾਣ,
ਹੂੰ।
ਨਾਲੇ ਆਧਾਰ ਕਾਰਡ ਵੱਲ ਦੇਖੀ ਜਾਣ।
ਅੱਛਾ।
ਉਹਨੇ ਪੁੱਛਿਆ ਤੂੰ ਕਿਆ, ਜਦ ਹੀ ਮੈਨੂੰ ਕਮਰਾ ਵੀ ਦੇ ਦਿੱਤਾ ਉਹਨਾਂ ਨੇ।
ਅੱਛਾ।
ਯਾਨੀ ਕਿ ਖੁਸ਼ ਨਹੀਂ ਹੋਏ ਕਿ ਵੀ ਮੁੰਡਾ Sikh ਦਾ ਜਾਏ।
ਪਰ ਚਲੋ ਧਰਮ ਦੇ ਵਿੱਚ ਤਾਂ ਆਪਣੇ 'ਚ ਕੋਈ ਕਮੀ ਨਹੀਂ ਹੈ, ਬੰਦਿਆਂ ਦੇ ਵਿੱਚ ਹੋ ਸਕਦੀ ਹੈ ਜਿਹੜੇ ਧਰਮ ਨੂੰ ਯੂਜ਼ ਕਰਕੇ।
ਨਹੀਂ ਜੀ, ਬੰਦਿਆਂ 'ਚ
ਇਹ ਜਿਹੜੀ ਤੁਸੀਂ ਗੱਲ ਦਰਬਾਰ ਸਾਹਿਬ ਦੀ ਕੀਤੀ, ਜਾਂ ਅੱਜ ਕਮੇਟੀਆਂ ਦੇ ਵਿੱਚ ਵੀ ਕਈ ਬੰਦੇ ਗਲਤ ਬੈਠੇ ਆ, ਇਹ ਤੋਂ ਤਾਂ ਇਨਕਾਰ ਹੀ ਨਹੀਂ ਹੋਇਆ ਜਾ ਸਕਦਾ ਜੀ।
ਬਿਲਕੁਲ ਜੀ, ਬਿਲਕੁਲ ਜੀ।
ਧਰਮ ਨਹੀਂ ਮਾੜਾ, ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਜਦੋਂ ਆਪਾਂ ਸਾਰਾ ਪ- ਪੜ੍ਹਦੇ ਹਾਂ, ਵਿਚਾਰਦੇ ਹਾਂ।
ਨਹੀਂ ਹੁਣ ਤੁਸੀਂ ਦੇਖੋ, ਜਾਂ ਮੈਂ ਇੱਧਰ ਨੂੰ ਤੁਰਿਆ ਨਾ ਜੀ, ਮੈਂ ਪੜ੍ਹਨ ਲੱਗਿਆ, ਮੰਨ ਲਓ ਗੁਰਬਾਣੀ ਵੱਲ ਤੁਰਨ ਲੱਗਿਆ,
ਹਾਂਜੀ।
ਹੂੰ।
ਹੁਣ ਇੱਕ ਦੇਖੋ, ਜਿਹੜਾ ਬੰਦਾ ਰਾਤ ਨੂੰ ਸ਼ਰਾਬ ਦੀ ਬੋਤਲ ਪੀ ਕੇ, ਤੁਸੀਂ ਮਜ਼ਾਕ ਮਾਣਾ, ਕਈ ਵਾਰੀ ਇੱਦਾਂ ਦੇ ਹਾਲਾਤ ਹੋਣੇ ਨਾ, ਮੈਂ ਜੇ ਕੋਲ ਪੈਸੇ ਨਹੀਂ ਹੈ ਕਿ ਕਿਸੇ ਤੋਂ ਮੰਗ ਕੇ ਲੈ ਕੇ ਜਾਣਾ ਹੈ, ਉਹ ਨਹੀਂ ਯਾਰ ਤੈਨੂੰ ਸਵੇਰੇ ਦਿੰਦਾ।
ਹੂੰ। ਅੱਛਾ।
ਯਾਨੀ ਕਿ ਇੰਨੀ ਲੱਲ ਹੁੰਦੀ ਸੀ ਕਿ ਪੀਣੀ ਹੈ, ਨਹੀਂ ਤਾਂ ਮੈਂ ਮਰ ਜਾਵਾਂਗੇ।
ਹੂੰ, ਤੋੜ ਲੱਗਦੀ ਸੀ। ਅੱਛਾ।
ਉਹ ਦੇਖੋ, ਉਸ ਦਿਨ ਮੈਂ ਤਾਂ ਅੰਮ੍ਰਿਤਪਾਨ ਵੀ ਕੀਤਾ, ਉਹ ਤੋਂ ਵੀ ਇੱਕ ਦਿਨ ਪਹਿਲਾਂ ਰਾਤ ਨੂੰ ਮੈਂ ਦਾਰੂ ਪੀਤੀ ਵੀ ਸੀ। ਮੈਂ ਉੱਥੇ ਜਦ ਮੈਂ ਗਿਆ ਨਾ, ਉੱਥੇ ਮੈਨੂੰ ਇੱਕ ਬੰਦੇ ਨੇ ਰੋਕਿਆ ਵੀ, ਕਹਿੰਦਾ ਯਾਰ ਤੂੰ ਦਾਰੂ ਪੀਤੀ ਹੈ ਭਾਈ ਅੰਮ੍ਰਿਤਪਾਲ ਆਏ ਉੱਥੇ।
ਹੂੰ। ਅੱਛਾ ਅੱਛਾ। ਹਾਂਜੀ।
ਮੈਂ ਕਿਹਾ ਯਾਰ ਮੈਂ ਕਿਹੜਾ ਗੁਰਦੁਆਰਾ ਸਾਹਿਬ ਅੰਦਰ ਗਿਆ, ਮੈਂ ਤਾਂ ਬਾਹਰ ਖੜਾ ਦੇਖ ਰਿਹਾ, ਮੈਂ ਅੰਦਰ ਨਹੀਂ ਗਿਆ ਜੀ।
ਹਾਂ। ਅੱਛਾ।
ਉੱਥੇ ਤੇ ਬਾਹਰ ਟਾਹਲੀ ਦਾ ਹੈਗਾ ਬੂਟਾ ਲੱਗਿਆ, ਉਹ ਬਾਬਾ ਆ ਜਿਹੜਾ ਆਪਣਾ ਡਾਲੀ ਲੈਣ ਜਾਂਦਾ ਉਹਦੀ, ਉਹ ਜਾਣਦੇ ਨੇ, ਸਾਡੇ ਘਰੇ ਵੀ ਜਾਂਦੇ ਆ।
ਹਾਂਜੀ। ਹੂੰ ਹੂੰ ਹੂੰ।
ਉੱਥੇ ਖੜਾ ਰਿਹਾ ਮੈਂ। ਬਸ ਦੂਜਾ ਸਵੇਰੇ ਅੰਮ੍ਰਿਤ ਛਕ ਲਿਆ ਜੀ।
ਹੂੰ।
ਉਹੀ ਆ Naresh Kumar ਤੇ ਸਿੰਘ ਵੀ ਬਣ ਗਿਆ ਜੀ। ਔਰ ਜਿਹੜੇ ਨੂੰ ਰਾਤ ਨੂੰ ਬਿਨਾਂ ਦਾਰੂ ਤੋਂ ਨੀਂਦ ਨਹੀਂ ਆਉਂਦੀ ਸੀ, ਮੈਨੂੰ ਨੀਂਦ ਹੀ ਬਹੁਤ ਆਉਂਦੀ ਹੁਣ।
ਪਰ ਅੱਜ ਤਾਂ ਬਹੁਤ ਸਾਰੇ ਅਜਿਹੇ ਵੀ ਆ ਜਿਹੜੇ ਲੋਕ ਕਹਿੰਦੇ ਆ ਵੀ ਅੰਮ੍ਰਿਤਪਾਲ ਨੇ ਕੀਤਾ ਕੀ ਹੈ।
ਉਹ ਗਲਤ ਨੇ ਜੀ।
ਹੂੰ।
ਮੇਰੇ ਪਰਿਵਾਰ ਨੂੰ ਪੁੱਛੋ ਜਾ ਕੇ ਜੀ, ਜਿੱਥੇ ਰੋਜ਼ ਕਲੇਸ਼ ਹੁੰਦਾ ਤਾ ਜੀ, ਮੈਂ ਆਪ ਕਹਿੰਦਾ ਵਾਂ,
ਅੱਛਾ।
ਮੈਂ ਤੁਹਾਡੇ ਲਾਈਵ 'ਚ ਕਹਿ ਰਿਹਾ ਗੱਲ, ਮੇਰੇ ਘਰੇ ਕਲੇਸ਼ ਹੁੰਦਾ ਤਾ।
ਕੁੱਟਮਾਰ ਵੀ ਕਰਦੇ ਸੀ ਸ਼ਰਾਬ ਪੀ ਕੇ ਫਿਰ ਤੁਸੀਂ?
ਨਹੀਂ, ਕੁੱਟਮਾਰ ਦਾ ਕਲੇਸ਼, ਲੜਾਈ ਕਰਨੀ ਜੇ ਉਹ ਜਾਣੀ ਕਿ ਮੰਨ ਲਓ।
ਦੁਖੀ ਤਾਂ ਹੋ ਹੀ ਜਾਣਾ ਪਰਿਵਾਰ ਨਾਲ ਜਦੋਂ ਇੱਕ ਸ਼ਰਾਬ ਪੀ ਕੇ ਟੱਲੀ ਹੋ ਕੇ ਬੰਦਾ ਆਇਆ, ਗਿਰਦੇ ਕਰਾਉਂਦੇ ਫਿਰ ਨਾਲੀਆਂ ਨੂਲੀਆਂ 'ਚ ਵੀ ਡਿੱਗਦੇ ਸੀ।
ਬਿਲਕੁਲ ਜੀ, ਠੀਕ ਹੈ ਜੀ। ਮੇਰੇ ਪਰਿਵਾਰ ਨੂੰ ਨਹੀਂ, ਮੈਂ ਗਿਰਿਆ ਤਾਂ ਨਹੀਂ ਇੱਦਾਂ, ਤੁਹਾਨੂੰ ਮੈਂ ਆਦਾ ਬੋਤਲ ਪੀ ਕੇ ਉਹਨੂੰ ਪਤਾ ਹੀ ਲੱਗਦਾ ਪੀਤੀ ਵੀ ਹੈ।
ਅੱਛਾ।
ਉੱਪਰ ਹੱਥ ਮਾਰ ਗਿਆ ਪਾਈ ਆਦੀ, ਫੇਰ ਹੋ ਸਕਦਾ ਫਿਰ ਰੋਟੀ ਖਾ ਕੇ ਸੋ ਜਾਊਂਗਾ।
ਹੂੰ।
ਮੇਰੇ ਪਰਿਵਾਰ ਨੂੰ ਪੁੱਛ ਕੇ ਦੇਖੋ ਜੀ ਕਿਤੇ ਕਿ ਤੁਹਾਨੂੰ ਕਿੱਦਾਂ ਦਾ ਹੋਇਆ ਉੱਧਰ ਤੋਂ ਮਹਿਸੂਸ ਜਦੋਂ ਤੋਂ ਬੰਦਾ ਇੱਧਰ ਹੋ ਗਿਆ।
ਅੱਛਾ।
ਮੇਰੇ ਇੱਕ ਪਰਿਵਾਰ ਤਾਂ ਜੀ ਅੰਮ੍ਰਿਤਪਾਲ ਨੂੰ ਰੱਬ ਮੰਨ ਰਿਹਾ ਇਸ ਟਾਈਮ। ਵਿਕਾਸ ਹੋ ਕੇ ਤੇ ਪੰਦਰਾਂ ਵੀਹ ਸਾਲ ਪਹਿਲਾਂ ਆ ਜਾਂਦਾ ਤਾਂ ਅੱਜ ਨੂੰ ਅਸੀਂ ਪਤਾ ਨਹੀਂ ਕਿਆ ਕਰ ਲੈਂਦੇ।
ਹੂੰ। ਤੁਹਾਡੇ ਮਾਤਾ ਪਿਤਾ ਨੇ ਨਹੀਂ ਤੁਹਾਨੂੰ ਕਿਹਾ?
ਨਹੀਂ ਜੀ,
ਅੱਛਾ ਜੀ।
ਪਿਤਾ ਜੀ ਮੇਰੇ ਹੈ ਨਹੀਂ, ਮਾਤਾ ਹੈਗੇ, ਕਿਸੇ ਨੂੰ ਕੁਛ ਨਹੀਂ ਕਿਹਾ ਜੀ, ਸਾਰੇ ਕੁਝ ਨੇ।
ਅੱਛਾ ਜੀ।
ਹੁਣ ਸ਼ਨੀਵਾਰ ਨੂੰ ਮੈਂ ਤੇ ਮੇਰੀ ਮਾਤਾ ਹੀ ਗਏ ਤੇ ਬਾਈ ਮੇਰੀ ਘਰੇ ਸੀ, ਮੈਂ, ਮੇਰਾ ਦੋਨੋਂ ਬੇਟੀਆਂ, ਮੇਰਾ ਬੇਟਾ, ਮੇਰੀ ਮਾਤਾ ਅਸੀਂ ਦਰਬਾਰ ਸਾਹਿਬ ਗਏ ਤੇ ਹੁਣ ਵੀ।
ਹੂੰ ਹੂੰ। ਇਹ ਸਰੂਪ ਨੂੰ ਵੀ ਇੱਜ਼ਤ ਮਿਲੀ ਹੁਣ ਬਾਈ?
ਬਿਲਕੁਲ ਜੀ, ਕਿਤੇ ਵੀ ਚੱਲ ਜਾਓ ਨੇ ਪੁਲਿਸ ਵਾਲਾ ਗਾਲ ਕੱਢ ਕੇ ਬੁਲਾਉਂਦਾ ਤਾ, ਹੁਣ ਦੇਖ ਲਓ ਸਰਦਾਰ ਜੀ ਕਹਿ ਕੇ ਬੁਲਾਉਂਦੇ ਨੇ।
ਹੂੰ। ਬਿਲਕੁਲ, ਗੁਰੂ ਗੋਬਿੰਦ ਮਹਾਰਾਜ ਜੀ ਦਾ ਦਿੱਤਾ ਹੋਇਆ ਸਰੂਪ ਹੈ, ਇੱਜ਼ਤ ਤਾਂ ਹੋਊਗੀ।
ਇਹ ਮਹਾਰਾਜ ਦਾ ਹੀ ਹੈ। ਨਹੀਂ ਪਹਿਲਾਂ ਵੀ ਆਹੀ ਨਰੇਸ਼ ਹੁੰਦਾ ਤਾ, ਲੋਕ ਗਾਲਾਂ ਕੱਢਦੇ ਤੇ ਪੁਲਿਸ ਵਾਲਾ ਏ ਇੱਧਰ ਆ, ਹੁਣ ਇਹ ਸਰਦਾਰ ਜੀ ਸਰਦਾਰ ਜੀ ਸਰਦਾਰ ਜੀ ਕਰਦੇ ਗੱਲ।
ਹੂੰ। ਹੂੰ। ਹੂੰ।
ਹੂੰ। ਤੇ ਪਤਾ ਇਹ ਵੀ ਲੱਗਦਾ ਵੀ ਤੁਸੀਂ ਆਪ ਵੀ ਕਹਿੰਦੇ ਅ, ਨਸ਼ੇ ਵੀ ਅ, ਰੋਕਣੇ ਜਿਹੜੇ ਹੈਗੇ ਆ, ਜਦੋਂ ਅ, ਵੀ ਤੁਸੀਂ ਸ਼ੁਰੂ ਕੀਤੇ ਆ, ਉਸ ਤੋਂ ਬਾਅਦ ਕੋਈ ਟੀਮ ਬਣਾ ਕੇ ਕੰਮ ਕੀਤਾ ਕੀਤਾ ਇਸ ਤਰ੍ਹਾਂ ਦਾ?
ਹਾਂਜੀ ਬਿਲਕੁਲ ਜੀ, ਕੀਤਾ ਜੀ। ਮੈਂ ਮੈਂ ਜਿਹੜੇ ਬੰਦੇ ਨਸ਼ੇ ਵਾਲਾ ਕੰਮ ਕਰਦੇ ਸੀ, ਮੈਂ ਦੱਸਣ ਲੱਗ ਗਿਆ ਜੀ।
ਹਾਂਜੀ। ਇਸ ਸਰੂਪ ਤੋਂ ਬਾਅਦ, ਅੰਮ੍ਰਿਤ ਛਕਣ ਤੋਂ ਬਾਅਦ?
ਨਹੀਂ, ਪਹਿਲਾਂ ਜੀ, ਪਹਿਲਾਂ ਕੱਲ ਜਿਹੜਾ ਦੂਆ ਨਸ਼ਾ ਭੁੱਕੀ ਫੀਮ ਵਾਲੇ ਹੁੰਦੇ ਤੇ ਚਿੱਟੇ ਵਾਲੇ ਨੌਜਵਾਨ ਮੁੰਡੇ ਮਾਰੇ।
ਹਾਂਜੀ, ਹਾਂ ਹਾਂ।
ਸਾਡੇ ਨੇ ਇੱਕ ਰੇਤਿਆ ਜੀ ਮੁੰਡਾ ਹੁੰਦਾ ਤਾ ਜੀ ਆਪਣਾ ਮਜਾਰੇ ਪਿੰਡ ਤੋਂ, ਡਾਕਟਰ ਸਾਹਿਬ ਦਾ ਮੁੰਡਾ ਦਾ, ਇਕੱਲਾ ਹੀ ਇਕੱਲਾ ਮੁੰਡਾ ਤਾ ਜੀ ਘਰ ਚੋਂ।
ਹੂੰ
ਮੁੰਡਾ ਨਾ ਇਸੇ ਨਸ਼ੇ ਕਰਕੇ ਪੂਰਾ ਹੋਇਆ ਤਾ ਜੀ।
ਹੂੰ ਹੂੰ।
ਮੈਂ ਉੱਥੇ ਸੱਸ ਕਰਦੇ ਗਏ ਨਾ, ਉੱਥੇ ਸਾਡਾ ਮਨ ਨੂੰ ਬੜਾ ਹੋਇਆ। ਉਸ ਕੰਮ 'ਚ ਸਾਡਾ ਆਪਣਾ ਚੌਂਕੀ ਇੰਚਾਰਜ ਹੁੰਦੇ ਕਲਮਾ, ਉਹਨੇ ਬੰਦੇ ਪੰਜ ਚਾਰ ਉਸ ਟਾਈਮ ਫੜੇ ਆ।
ਅੱਛਾ ਜੀ।
ਮੁੜ ਕੇ ਉਹੀ ਵਿਚਾਰੇ ਬਦਲਦੇ ਗਏ ਜਦ ਉਹ ਮੁੜ ਕੇ ਕਲਮਾ ਚੌਂਕੀ ਨਹੀਂ ਆਏ।
ਅੱਛਾ। ਅੱਛਾ ਅੱਛਾ।
ਹਾਂਜੀ,
ਮਤਲਬ ਕਿ ਫਿਰ ਤੁਹਾਨੂੰ ਧਮਕੀਆਂ ਦਿੱਤੀਆਂ ਜਾਣ ਲੱਗੀਆਂ?
ਤਾਂ ਕਿਹਾ ਜੀ, ਮੈਂ ਤਾਂ ਆਖਦਾ ਸੀ, ਮੈਂ ਮਾਈਨਿੰਗ ਸਾਡੇ ਨਾਲ ਬਹੁਤ ਮਾਈਨਿੰਗ ਗੈਰ ਕਾਨੂੰਨੀ ਮਾਈਨਿੰਗ ਹੁੰਦੀ ਸੀ, ਮੈਂ ਉਹਦੇ ਵਿਰੁੱਧ ਬੋਲਿਆ ਜੀ, ਮੇਰੇ ਘਰ 'ਤੇ ਹਮਲਾ ਹੋ ਗਿਆ।
ਹੂੰ। ਅੱਛਾ।
ਮੇਰੇ ਘਰ 'ਤੇ ਹਮਲਾ ਹੋਇਆ ਜੀ ਬੰਦਿਆਂ ਨਾਲ ਆ ਕੇ ਰਾਤ ਨੂੰ।
ਉਹ ਅੱਛਾ। ਹੂੰ। ਪਿੰਡ ਕਿਹੜਾ ਤੁਹਾਡਾ?
ਪਿੰਡ ਮੇਰਾ ਰਾਮਪੁਰ ਠੋਡਾ ਜੀ,
ਰਾਮਪੁਰ ਠੋਡਾ, ਨੂਰਪੁਰ ਬੇਦੀ ਏਰੀਏ 'ਚ, ਜ਼ਿਲ੍ਹਾ ਰੋਪੜ ਹੈ ਜੀ।
ਨੂਰਪੁਰ ਬੇਦੀ ਬਲੋਕ 'ਚ ਪੈ ਜਾਂਦਾ ਜੀ, ਝਾਹ ਚੌਂਕ ਦੇ ਨਾਲ, ਜ਼ਿਲ੍ਹਾ ਰੂਪਨਗਰ ਹੈ ਜੀ।
ਹੂੰ। ਕਾਫੀ ਫਿਰ ਤਾਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ।
ਮੈਂ ਕਿਹਾ ਜੀ ਪੁੱਛੋ ਨਾ, ਆਹ ਮਾਈਨਿੰਗ ਵਾਲੇ ਮੁੱਦੇ 'ਤੇ ਤਾਂ ਵੀ ਹੋਰ ਵੀ ਮੈਂ ਕਹਿੰਦਾ ਵੀ ਸਾਡਾ ਜਿਹੜਾ ਏਰੀਆ ਤਾਂ ਇੰਨਾ ਸੁਖੀ ਤਾਂ ਨਾ ਜੀ ਪਹਿਲਾਂ, ਜਦ ਤੋਂ ਆਹ ਮਾਈਨਿੰਗ ਦਾ ਕੰਮ ਚੱਲਿਆ, ਜਦ ਤੋਂ ਮਾਈਨਿੰਗ ਦਾ ਚੱਲਿਆ, ਜਦ ਤੋਂ ਹੀ ਨਸ਼ੇ ਨਾਲ ਤੁਰੇ ਆ।
ਜੀ। ਅੱਛਾ। ਪਰ ਸਰਕਾਰ ਤਾਂ ਦਾਅਵੇ ਕਰਦੀ ਵੀ ਅਸੀਂ ਨਸ਼ੇ ਵੀ ਫੜ ਰਹੇ ਹਾਂ ਅਤੇ ਨਜਾਇਜ਼ ਮਾਈਨਿੰਗ ਬੰਦ ਹੋ ਗਈ ਜੀ, ਉਹ ਹੋ ਗਿਆ।
ਨਹੀਂ, ਮਾਈਨਿੰਗ ਤਾਂ ਨਹੀਂ ਬੰਦ ਹੋਈ ਜੀ,
ਉਸ ਤਰ੍ਹਾਂ ਚੱਲਦਾ ਸਭ ਕੁਛ ਹੈ।
ਬਿਲਕੁਲ ਚੱਲਦਾ ਜੀ।
ਹੂੰ
ਹੁਣ ਤੁਸੀਂ ਰੋਜ਼ ਦੇਖਦੇ ਹੋਣੇ ਆ ਵਿਚਾਰੇ ਆ ਭਲਾਣ ਵਾਲੇ ਰੋਜ਼ ਹੁੰਦੇ ਪਾ ਕੇ ਵੀਡੀਓ ਲੈ ਕੇ ਪਾਉਣ ਲੱਗੇ ਵੇ।
ਹੂੰ ਹੂੰ
ਕੁਛ ਨਹੀਂ ਹੁੰਦਾ।
ਹੂੰ। ਤਾਂ ਬਿਲਕੁਲ ਗੱਲਾਂ ਤਾਂ ਬਾਈ ਜੀ ਹੋਰਾਂ ਦੀਆਂ ਜਾਇਜ਼ ਆ, ਇਹਦੇ ਉੱਤੇ ਸਰਕਾਰਾਂ ਨੂੰ ਐਕਸ਼ਨ ਲੈਣਾ ਚਾਹੀਦਾ ਬਾਈ ਜਦੋਂ ਤੁਸੀਂ ਜਿਵੇਂ।
ਬਿਲਕੁਲ ਜੀ, ਮੈਂ ਕਹਿੰਦਾ ਜੀ ਜਿਹੜਾ ਨਸ਼ੇ ਵਾਲਾ ਸਿਸਟਮ ਨਾ, ਗੁਰਮੁਖ ਸਿੰਘ ਜੀ ਹੈ ਜੀ, ਹੁਣ ਤਾਂ ਮੇਰੇ ਖਿਆਲ ਸਬ ਇੰਸਪੈਕਟਰ ਬਣ ਗਏ ਉਹ, ਦੋ ਸਟਾਰ ਲੱਗ ਗਏ ਉਹਨਾਂ ਦੇ।
ਅੱਛਾ ਜੀ। ਠੀਕ ਹੈ।
ਉਸ ਬੰਦੇ ਨੂੰ ਥਾਣਾ ਸੰਭਾਲ ਦੋ ਨੂਰਪੁਰ ਵਾਲਾ, ਮੈਂ ਕਹਿੰਦਾ ਸਾਡੇ ਏਰੀਏ 'ਚੋਂ ਪੰਦਰਾਂ ਦਿਨਾਂ 'ਚ ਸਫਾਇਆ ਹੋ ਜੂ ਨਸ਼ੇ ਵਾਲੇ ਦਾ। ਇੰਨਾ ਇਮਾਨਦਾਰ ਅਫਸਰ ਹੈ ਜੀ ਬੰਦਾ ਉਹ।
ਅੱਛਾ। ਚੰਗੇ ਬੰਦਿਆਂ ਨੂੰ ਤਾਂ ਰੱਖਦੇ ਨਹੀਂ ਨਾ ਉਸ ਏਰੀਏ ਦੇ ਵਿੱਚ ਜਿੱਥੇ ਜ਼ਿਆਦਾ ਹੋਵੇ ਕੰਮ।
ਮੈਂ ਕਿਹਾ ਜੀ ਨਹੀਂ ਜੀ, ਮੈਂ ਕਹਿੰਦਾ ਗਾ ਗੁਰਮੁਖ ਸਿੰਘ ਇੱਦਾਂ ਦਾ ਇਨਸਾਨ ਹੈ ਜੀ, ਨਾ ਤਾਂ ਉਹ ਕਿਸੇ ਤੋਂ ਪੈਸਾ ਲਵੇ।
ਹਾਂਜੀ। ਅੱਛਾ।
ਇੱਕ ਵਾਰੀ ਬੰਦਾ ਫੜਿਆ ਜੀ ਉਹਨੇ, ਮੈਂ ਕਿਹਾ ਬੰਦੇ ਨੋਟ ਦੇ ਹਟੇ ਤੇ ਫਿਰ ਬੰਦੇ ਨੇ ਪਰਚਾ ਦਿੱਤਾ।
ਹੂੰ ਹੂੰ।
ਮੇਰੇ ਅੱਖੀਂ ਦੇਖਣ ਦਾ ਕੰਮ ਹੋਇਆ ਜੀ।
ਮਾੜੇ ਬੰਦੇ ਆ ਜੇ ਇਸ ਵਿਭਾਗ 'ਚ ਤਾਂ ਚੰਗੇ ਵੀ ਹੈਗੇ ਆ ਅਫਸਰ।
ਹੈਗੇ ਜੀ, ਮੈਂ ਕਹਿੰਦਾ ਗੁਰਮੁਖ ਸਿੰਘ ਹੈਗਾ ਜੀ, ਜੇ ਉੱਦਾਂ ਦੇ ਸਾਰੇ ਬਣ ਜਾਣ, ਮੈਂ ਕਹਿੰਦਾ ਨਸ਼ਾ ਰਹੂ ਨਹੀਂ Punjab 'ਚ।
ਅਸਲੀ ਗੁਰਮੁਖ ਆ ਫਿਰ ਤਾਂ।
ਅਸਲੀ ਗੁਰਮੁਖ ਹੈ ਉਹ, ਆ ਗੁਰਮੁਖ ਹੈ ਜੀ ਉਹ, ਉਹ ਗੁਰਮੁਖ ਹੈ ਅਸਲੀ।
ਹੂੰ।
ਬਿਲਕੁਲ। ਤੇ ਪਤਾ ਲੱਗਦਾ ਬਾਈ ਜਦੋਂ ਅ, ਫਤਿਹਗੜ੍ਹ ਸਾਹਿਬ ਕਹਿੰਦੇ ਸ਼ਹੀਦੀ ਦਿਹਾੜੇ ਹੁੰਦੇ ਆ ਵੀ ਤੁਸੀਂ ਪਰ ਪਰਿਵਾਰ ਵੀ ਤੁਸੀਂ ਸ਼ਾਇਦ ਦੱਸਦੇ ਸੀ ਵੀ ਥ- ਥੱਲੇ ਪੈ- ਪੈਂਦੇ ਤੁਸੀਂ ਉਦੋਂ ਧਰਤੀ ਤੇ?
ਮੈਂ ਜਾਂਦਾ ਜੀ, ਮੈਂ ਸਿਆਲ ਦੇਖ ਲਓ ਮੋਤੀ ਪਿਆ ਹੁੰਦਾ ਚੜ੍ਹਦੀ ਕਲਾ। ਵਾਈਫ ਵੀ ਮੇਰੀ, ਮੈਂ ਵੀ ਜੀ। ਬਿਲਕੁਲ ਜੀ,
ਹਾਂਜੀ।
ਬਿਲਕੁਲ।
ਹੂੰ। ਹੁਣ ਕੀ ਕੀ ਫਿਰ ਤੁਸੀਂ ਇੱਥੇ ਨੌਲੇਜ ਲਈ ਹੈ ਆਪਣੇ Sikh ਧਰਮ ਦੇ ਬਾਰੇ ਚ, ਕੀ ਕੀ ਤੁਹਾਨੂੰ ਪਤਾ ਲੱਗਿਆ ਨਵੀਂ ਚੀਜ਼?
ਮੈਂ ਤਾਂ ਜੀ ਜਦ ਤੋਂ ਇੱਧਰ ਨੂੰ ਜੁੜਿਆ ਜੀ, ਪਹਿਲਾ ਨੰਬਰ ਤਾਂ ਜਦ ਤੋਂ ਮੈਂ ਸਿੱਖੀ ਵੱਲ ਜੁੜਿਆ ਹੈਗਾ, ਅੰਮ੍ਰਿਤਪਾਨ ਕੀਤਾ, ਸਭ ਤੋਂ ਬੜੀ ਮੈਨੂੰ ਤਾਂ ਖੁਸ਼ੀ ਇਹੀ ਬਹੁਤ ਹੈ ਕਿ ਮੇਰਾ ਪਰਿਵਾਰ ਸੁਖੀ ਹੈ।
ਹਾਂਜੀ। ਹਾਂਜੀ। ਹੂੰ।
ਜੇ ਪਰਿਵਾਰ ਸੁਖੀ ਹੈ ਤਾਂ ਸਾਰਾ ਜਹਾਨ ਹੀ ਸਾਨੂੰ ਸੁਖੀ ਹੈ।
ਹੂੰ। ਤੇ ਸਿੱਖਣ ਨੂੰ ਕੀ ਮਿਲਿਆ ਜੀ ਹੋਰ?
ਸਿੱਖਣ ਨੂੰ ਤਾਂ ਇਹੀ ਹੈ ਜੀ, ਮੈਂ ਤਾਂ ਇਹੀ ਕਹਿੰਦਾ, ਹੋਰ ਨੂੰ ਮੇਰੇ ਕਿਸੇ ਨੂੰ ਕਹਿੰਦਾ ਵਾਂ ਵੀ ਜੇ ਬਚਣਾ ਨਸ਼ੇ ਪੱਤੇ ਤੋਂ ਕਿਸੇ ਵੀ ਤਰ੍ਹਾਂ ਤੈਨੂੰ ਜੁੜ ਜਾਓ ਸਿੱਖੀ ਵੱਲ ਨੂੰ, ਵਧੀਆ ਰਹੋਗੇ, ਤਰ ਜਾਊਗਾ ਬੰਦਾ।
ਹਾਂਜੀ। ਹੂੰ। ਬਹੁਤ ਸਾਰੇ ਲੋਕ ਇਸੇ ਡਰ ਦੇ ਨਾਲ ਵੀ ਮ- ਪਤਾ ਨਹੀਂ ਯਾਰ ਰੱਖ ਹੋਣਾ ਪਤਾ ਨਹੀਂ। ਹੁਣ ਤੁਸੀਂ ਵੀ ਤਾਂ ਚਲੇ ਗਏ।
ਮੈਂ ਕਹਿੰਦਾ ਜੀ, ਮੈਂ ਤੁਹਾਨੂੰ ਦੱਸ ਕੇ ਹਟਿਆ, ਮੈਂ ਬੋਤਲ ਪੀਂਦਾ ਤਾ, ਮੇਰੇ ਕੋਲ ਪੈਸੇ ਨਹੀਂ ਹੈਗੇ, ਮੈਂ ਕਿਸੇ ਤੇ ਸੌ ਮੰਗਣਾ, ਕਿਸੇ ਨੂੰ ਕਹਿਣਾ ਦੇ ਯਾਰ ਸੌ ਰੁਪਇਆ, ਜੇ ਨਹੀਂ ਵੀ ਹੈਗਾ ਕੱਲ੍ਹ ਨੂੰ ਨਹੀਂ ਮੁੜ ਹੋਣੇ ਤਾਂ ਵੀ ਕਹਿਣਾ ਦੇ ਯਾਰ ਤੈਨੂੰ ਮੈਂ ਸਵੇਰੇ ਦਿੰਦਾ, ਭਾਵੇਂ ਕੱਲ੍ਹ ਨੂੰ ਨਾ ਦੇ ਹੁਣ, ਪਰ ਉਹਨੂੰ ਇਹ ਗੱਲ ਕਹਿਣੀ ਕੱਲ੍ਹ ਨੂੰ ਦਿੰਦਾ।
ਹੂੰ।
ਨੀਂਦ ਨਹੀਂ ਆਉਂਦੀ ਤੀ।
ਕਿਸੇ ਨੇ ਪੈਸੇ ਤਾਂ ਨਹੀਂ ਦਿੱਤੇ? ਜਿਵੇਂ ਅੱਜ ਕੱਲ੍ਹ ਉਹ ਕ੍ਰਿਸਚਨ ਵੀ ਬੜੇ ਆ, ਚੱਲਦਾ ਕੰਮ ਵੀ ਹਾਂਜੀ ਆ ਜਾਓ, ਜੇ ਭਾਈ ਕਿਸੇ ਕੋਈ ਨਹੀਂ ਪੁੱਛਦਾ ਤਾਂ ਆ ਜਾਓ, ਅਸੀਂ ਇੰਨੇ ਪੈਸੇ ਦਿੰਦੇ ਆ, ਸਾਡਾ ਧਰਮ ਅਪਣਾ ਲਓ। ਇਸ ਤਰ੍ਹਾਂ ਦਾ ਕੋਈ ਬੋਝ ਤਾਂ ਨਹੀਂ ਪਾਇਆ ਤੁਹਾਡੇ 'ਤੇ?
ਭਾਜੀ ਮੈਂ ਕਹਿੰਦਾ ਇਸ ਸਿੱਖੀ ਵਾਸਤੇ ਮੈਨੂੰ ਜੇ ਹੁਣ ਵੀ ਕਿਤੇ ਦੋ ਚਾਰ ਲੱਖ ਆਪਣੇ ਕੋਲੋਂ ਲਾਉਣਾ ਪੈ ਗਿਆ, ਮੈਂ ਲਾਉਣ ਨੂੰ ਤਿਆਰ ਹਾਂ। ਦੇ ਤੇ ਮੈਨੂੰ ਪੈਸੇ ਦਿੰਦੀ ਹੈ ਮਹਾਰਾਜ ਨੇ ਇੰਨਾ ਜਾਣੀ ਕਿ ਮੈਨੂੰ ਬਲ ਬਖਸ਼ਿਆ, ਮੈਂ ਪੈਸੇ ਕਮਾਉਣ ਲੱਗ ਗਿਆ ਜੀ, ਜੋੜਨ ਲੱਗ ਗਿਆ ਆਪਣੇ।
ਹੂੰ।
ਨਹੀਂ ਪਹਿਲਾਂ ਸ਼ਰਾਬਾਂ 'ਚ ਉੱਡ ਜਾਂਦੇ ਸਾਡੇ,
ਹੂੰ। ਹੁਣ ਬੱ
ਇਹ ਤਾਂ ਹੁਣ ਲੋਕਾਂ ਖਰੀਦ ਕੌਣ ਖਰੀਦ ਲੂਗਾ ਜੀ। ਹੁਣ ਤੁਸੀਂ ਦੇਖੋ, ਮੈਂ ਰਾਤ ਨੂੰ ਸ਼ਰਾਬ ਪੀ ਕੇ ਗਿਆ ਮੈਂ, ਠੀਕ ਹੈ ਜੀ, ਸਵੇਰ ਨੂੰ ਮੇਰੇ ਬੇਟਾ ਔਰ ਮੈਂ ਦੋ ਅੰਮ੍ਰਿਤ ਛਕ ਆ ਰਹੇ ਆ।
ਹਾਂਜੀ। ਹੂੰ।
ਮਨ 'ਚ ਇਹ ਹੋ ਗਿਆ ਕਿ ਨਹੀਂ ਯਾਰ ਆਪਾਂ ਇੱਧਰ ਜੁੜਨਾ ਹੈ। ਸਪੀਚ ਹੈ ਭਾਈ ਸਾਹਿਬ ਅੰਮ੍ਰਿਤਪਾਲ ਦੀ, ਇੰਨੀ ਸਪੀਚ ਇੰਨੀ ਵਧੀਆ ਸੁਣੀ ਨਹੀਂ ਮੈਂ ਉੱਥੇ। ਸਵੇਰੇ ਦੇਖੋ, ਮੈਂ ਸਵੇਰੇ ਸਾਜਰੇ ਉੱਠ ਕੇ ਕਿਸੇ ਇਸ਼ਨਾਨ ਕਰਕੇ ਨਹਾ ਧੋ ਕੇ ਮੁੜ ਕੇ ਫਿਰ ਉੱਥੇ ਪੁੱਜ ਗਿਆ।
ਯਾਦ ਆ ਕੁਛ ਵੀ ਕੀ ਸੀ ਉਸ ਸਪੀਚ ਦੇ ਵਿੱਚ, ਕੀ ਬੋਲਿਆ ਸੀ ਉਹਨਾਂ ਨੇ, ਕੀ ਗੱਲ ਕਹੀ ਸੀ?
ਹੈ ਭਾਈ ਸਾਹਿਬ ਨਾ ਨਸ਼ਿਆਂ ਬਾਰੇ ਬੋਲ ਰਹੇ ਤੇ ਉਸ ਟਾਈਮ ਉੱਦਣ ਵੀ ਉੱਥੇ, ਠੀਕ ਹੈ ਜੀ।
ਹੂੰ ਹੂੰ।
ਮੈਂ ਜਾਣੀ ਕਿ ਅੱਠ ਕੁ ਵਜੇ ਜਾ ਕੇ ਬੈਠ ਗਿਆ ਤਾਂ ਉੱਥੇ ਸਾਡੇ ਬਾਬਾ ਸੁੱਚਾ ਸਿੰਘ ਜੀ ਹੋਰੀ ਸਾਰੇ ਗਏ ਵੇ ਤੇ ਨਸ਼ੇ ਵਾਲੀ ਗੱਲ ਚੱਲ ਰਹੀ ਸੀ। ਮੈਂ ਉੱਥੇ ਵੀ ਉੱਧਰ ਕਹੀ ਤੀ ਬੋਲ ਕੇ, ਮੈਨੂੰ ਉੱਥੇ ਬੰਦਾ ਖੜਾ ਤਾ
ਹਾਂਜੀ।
ਕਿਹੜਾ ਤਾ ਉੱਥੇ ਆਹੀ ਨਸ਼ਿਆਂ ਬਾਰੇ।
ਅੱਛਾ।
ਮੈਨੂੰ ਉਹਨੇ ਕਿਹਾ, ਕਹਿੰਦਾ ਯਾਰ ਰਾਤੀ ਤੂੰ, ਮੈਨੂੰ ਕਿਹਾ ਤਾ, ਕਹਿੰਦਾ ਰਾਤੀ ਤੂੰ ਦਾਰੂ ਪੀ ਕੇ ਆਇਆ ਤਾ। ਮੈਂ ਕਿਹਾ ਬਾਬੇ ਉਹ ਰਾਤ ਨਿਕਲ ਗਈ।
ਹੂੰ।
ਕਹਿੰਦਾ ਇੱਦਾਂ ਨਹੀਂ ਕਰੀਦਾ। ਮੈਂ ਕਿਹਾ ਅੱਜ ਤੋਂ ਬਾਅਦ ਪੀਣੀ ਹੋਈ ਨਹੀਂ। ਕਹਿੰਦਾ ਕੀ? ਮੈਂ ਕਿਹਾ ਅੱਜ ਤਰ ਗਏ। ਮੈਂ ਕਿਹਾ ਆਪਾਂ। ਕਹਿੰਦਾ ਲੈ। ਮੈਂ ਕਿਹਾ ਸੱਚੀ ਤਰ ਗਏ ਜੀ।
ਹੂੰ।
ਹੂੰ।
ਜਦ ਤੋਂ ਗੁਰੂ ਨਾਲ ਲੱਗਿਆ ਨਾ ਜੀ, ਸਭ ਕੁਝ ਬਣ ਗਿਆ, ਸਭ ਕੁਛ।
ਹੂੰ। ਪਾਵਰ ਤਾਂ ਕਰਦੀ ਹੈ ਕੰਮ ਇੱਕ।
ਹੁਣ ਦੇਖੋ ਜੀ, ਮੈਂ ਸਿੱਖੀ ਨਾਲ ਲੜਿਆ ਜੀ, Sikh ਬਣ ਗਈ, ਅੰਮ੍ਰਿਤ ਛਕ ਲਿਆ ਜੀ।
ਹਾਂਜੀ। ਹੂੰ।
ਕਿੱਥੇ ਮੈਂ ਡਰਾਈਵਰ ਹੁੰਦਾ, ਕਿੱਥੇ ਮੈਂ ਅੱਜ ਮੈਨੇਜਰ ਹੈਗਾ ਜੀ ਕੰਪਨੀ ਦਾ, ਆਪਣੀਆਂ ਗੱਡੀਆਂ ਹੀ ਪੈ ਗਈਆਂ ਮੇਰੀਆਂ। ਕਿੱਥੇ ਮੈਂ ਡਰਾਈਵਰੀ ਕਰਦਾ ਤਾ,
ਅੱਛਾ, ਇੱਧਰ ਨੂੰ ਆਰਥਿਕ ਤੌਰ ਤੇ ਵੀ ਉੱਭਰੇ ਆ ਤੁਸੀਂ ਉਸ ਤੋਂ ਬਾਅਦ, ਹੈਂ?
ਇੰਨੀ ਜਾਣੀ ਕਿ ਮਿਹਨਤ ਕੀਤੀ, ਉੱਭਰੇ ਗੱਡੀਆਂ ਪਾਈਆਂ, ਆਪਣੀਆਂ ਗੱਡੀਆਂ ਪਾਈਆਂ
ਅੰਮ੍ਰਿਤ ਛਕਣ ਤੋਂ ਬਾਅਦ ਹੋਇਆ।
ਅੰਮ੍ਰਿਤ ਛਕਣ ਤੋਂ ਬਾਅਦ ਜੀ।
ਹੂੰ। ਪਰਮਾਤਮਾ ਨੇ ਬਾਂਹ ਫੜ ਲਈ ਫਿਰ ਉੱਧਰ ਨੂੰ ਵੀ।
ਮੈਂ ਕਿਹਾ ਜੀ ਇੱਦਾਂ ਦੀ ਫੜੀ, ਮੈਂ ਤਾਂ ਕਹਿੰਦਾ ਜੀ ਕਿਤੇ ਦਸ ਵੀਹ ਸਾਲ ਪਹਿਲਾਂ ਭਾਈ ਅੰਮ੍ਰਿਤਪਾਲ ਵਰਗਾ ਕੋਈ ਆ ਜਾਂਦਾ
ਹੂੰ।
ਤਾਂ ਅੱਜ ਪਤਾ ਨਹੀਂ ਪੰਜਾਹ ਗੱਡੀਆਂ ਹੁੰਦੀਆਂ ਹੁਣ ਸੌ।
ਨਹੀਂ ਕਿਸੇ ਦੀ ਗੱਡੀ ਚਲਾਉਂਦੇ, ਅੱਜ ਖੁਦ ਮਾਲਕ ਹੈ।
ਖੁਦ ਮਾਲਕ ਆ ਜੀ।
ਵਾਹ ਜੀ ਵਾਹ, ਕਮਾਲ ਕਰਤੀ। ਹੂੰ।
ਉਹ ਮੈਂ ਮਾਲਕੀ ਵੀ ਕਰ ਰਿਹਾ ਜੀ, ਨਾਲ ਮੈਂ ਮੈਨੂੰ ਪੱਚੀ ਹਜ਼ਾਰ ਤੇ ਤਿੰਨ ਅਠਾਈ ਹਜ਼ਾਰ ਰੁਪਏ ਤਨਖਾਹ ਵੀ ਲੈ ਰਿਹਾ ਮੈਂ ਕੰਪਨੀ ਤੋਂ ਉਲਟੀ ਨਾਲ।
ਹੂੰ।
ਇਸ ਕੰਪਨੀ ਦਾ ਮੈਨੇਜਰ, ਉੱਥੇ ਮੈਨੇਜਰ ਹੀ ਇਸ ਟਾਈਮ ਵੀ ਮੈਨੂੰ ਅਠਾਈ ਹਜ਼ਾਰ ਰੁਪਏ ਦਿੰਦੇ ਆ ਤਨਖਾਹ, ਬਾਕੀ ਖਰਚਾ ਪਾਣੀ।
ਬਟ ਫੇਰ ਵੀ ਚੰਗੀ ਪੋਸਟ ਆ ਤੁਸੀਂ ਮੈਨੇਜਰ ਦੇ ਹੋ।
ਠੀਕ ਹੈ ਜੀ, ਅਠਾਈ ਹਜ਼ਾਰ ਰੁਪਏ ਸੈਲਰੀ ਦੇ ਰਹੇ ਮੈਨੂੰ ਘਰ ਵਾਲੀ।
ਹੂੰ ਹੂੰ ਹੂੰ।
ਠੀਕ ਹੈ ਜੀ, ਉਹ ਤੋਂ ਬਾਅਦ ਆਪਣੀਆਂ ਗੱਡੀਆਂ ਵੀ ਪਾ ਰਿਹਾ ਵਾਂ।
ਹੂੰ।
ਹੋਇਆ ਉਹ ਤੋਂ ਬਾਅਦ ਹੀ ਹੈ, ਨਹੀਂ ਪਹਿਲਾਂ ਮੈਂ ਡਰਾਈਵਰੀ ਤਾਂ ਜੀ।
ਇਹ ਸਾਰੀ ਤੁਹਾਡੀ ਮਿਹਨਤ ਦੀ ਕਮਾਈ ਨਾਲੇ ਹੋ ਰਿਹਾ?
ਸਾਰੇ ਹੁਣ ਤੁਸੀਂ ਦੇਖ ਲਓ ਜੀ, ਮੈਂ ਮੰਨ ਲਓ ਨਾ ਤਾਂ ਕੋਈ ਮੈਂ ਦੋ ਨੰਬਰ ਦਾ ਕੰਮ ਕਰਦਾ।
ਜੀ ਜੀ।
ਠੀਕ ਹੈ ਜੀ। ਪਹਿਲਾਂ ਮੈਂ ਗੱਡੀ ਲੈ ਕੇ ਆਇਆ ਜੀ, ਮੈਂ ਉਹਦੀ ਸ਼ਾਇਦ ਤੁਸੀਂ ਮਜ਼ਾਕ, ਮੈਂ ਪੰਜਾਹ ਹਜ਼ਾਰ ਰੁਪਏ ਡਾਊਨ ਪੇਮੈਂਟ ਦਿੱਤੀ ਸੀ।
ਅੱਛਾ ਜੀ।
ਮੇਰੇ ਕੋਲ ਪੰਜਾਹ ਰੁਪਏ ਲਿਆਉਂਦੇ, ਪੰਜਾਹ ਹਜ਼ਾਰ ਹੋ ਗਿਆ ਦਾ ਇਕੱਠਾ।
ਹੂੰ। ਜਦੋਂ ਮਾੜੀ ਲੱਤ ਛੁੱਟ ਗਈ, ਪੈਸਾ ਉੱਧਰ ਵੇਸਟ ਕਰੀ ਜਾਂਦੇ ਸੀ, ਹੁਣ ਪੈਸਾ ਜੁੜਨ ਲੱਗ ਗਿਆ।
ਮੈਂ ਹੁਣ ਤੁਸੀਂ ਦੇਖ ਲਓ, ਮੰਨ ਲਓ ਬੋਤਲ ਪੀਂਦਾ ਦਾ ਛੇ ਸੌ ਰੁਪਏ ਦੀ, ਪੰਜ ਸੌ ਪੰਜਾਹ ਰੁਪਏ ਦੀ ਉਸ ਟਾਈਮ ਰੋਸਟੈਕ ਦੀ।
ਅੱਛਾ।
ਉਹ ਸਿੱਧੀ ਹੋ ਗਈ ਸੀ ਨਾ ਇੱਕ ਤਾਂ, ਕਈ ਵਾਰੀ ਨਾਲ ਪਾਈਆ ਵੀ ਆ ਜਾਂਦਾ, ਕਈ ਵਾਰ ਵਧੀਆ ਵੀ ਆ ਜਾਂਦਾ।
ਹੂੰ।
ਸਮਝ ਲਓ ਹਜ਼ਾਰ ਰੁਪਏ ਬਿਨ ਲੱਗ ਗਿਆ ਜੀ।
ਰੋਜ਼ ਵੀ ਨਹੀਂ ਸੀ। ਅੱਛਾ।
ਵਿੱਚ ਨਾ ਸਾਡਾ ਮੁੰਡਾ ਹੁੰਦਾ, ਉਹਨੇ ਕਹਿਣਾ ਬਾਬੇ ਵੀਰਵਾਰ ਹੈ। ਮੈਂ ਕਿਹਾ ਦਫਾ ਕਰ, ਕਿਹੜਾ ਵੀਰਵਾਰ ਹੈ? ਮੈਂ ਕਿਹਾ ਤੂੰ ਪੀਣੀ ਹੈ,
ਅੱਛਾ।
ਪੀਣੀ ਹੈ।
ਹਾਂ, ਨਹੀਂ ਤਾਂ ਤੁਹਾਡੇ ਧਰਮ 'ਚ ਤਾਂ ਵੈਸੇ ਦਿਨਾਂ ਦੋਨਾਂ ਦਾ ਜ਼ਿਆਦਾ ਕਰਦੇ ਆ।
ਕਹਿੰਦਾ ਕਹਿਣਾ ਮੰਗਲਵਾਰ, ਕਹਿੰਦਾ ਮੰਗਲਵਾਰ ਹੈ। ਉਹ ਮੈਂ ਕਿਹਾ ਯਾਰ ਮੰਗਲਵਾਰ ਛੱਡ, ਤੂੰ ਬੋਤਲ ਲਿਆ।
ਅੱਛਾ।
ਯਾਨੀ ਕਿ ਮੈਂ ਤੁਹਾਨੂੰ ਕਿਆ ਕਹਾਂ ਜੀ, ਕਿਤੇ ਨਾ ਤੁਸੀਂ ਨੂਰਪੁਰ ਸਾਈਡ ਆਇਓ, ਮੇਰੇ ਪਰਿਵਾਰ ਨੂੰ ਪੁੱਛ ਕੇ ਦੇਖਿਓ
ਹੂੰ।
ਵੀ ਤੁਹਾਡੇ ਪਰਿਵਾਰ 'ਚ ਕਿਆ ਹੋਇਆ ਜਾਂ ਤੋਂ ਬਾਅਦ।
ਮਤਲਬ ਕਿ ਲੋਕਾਂ ਨੂੰ ਵੀ ਤੁਸੀਂ ਇਹ ਮੈਸੇਜ ਦਿੰਦੇ ਹੋ ਵੀ ਇੱਕ ਵਾਰ ਭਾਈ ਗੁਰੂ ਤੇ ਵਿਸ਼ਵਾਸ ਕਰਕੇ ਤਾਂ ਦੇਖੋ।
ਮੈਂ ਕਹਿੰਦਾ ਇੱਕ ਵਾਰ ਕਰਕੇ ਦੇਖੋ, ਤੁਸੀਂ ਮੁੜ ਕੇ ਥੱਲੇ ਤਾਂ ਹੀ ਨਹੀਂ ਸਕਦੇ ਕਿਸੇ ਪਾਸੇ,
ਬਾਂਹ ਫੜਦਾ ਉਹ ਬਾਂਹ,
ਗਰੰਟੀ ਦਿੰਦਾ ਮੈਂ ਚੀਜ਼ ਦੀ। ਮੈਂ ਕਿਹਾ ਜੀ ਫੜਦਾ ਦਿਖਾਉਂਦਾ ਹੈ, ਜੇ ਆਪਾਂ ਮਾੜੀ ਜਿਹੀ ਉਂਗਲੀ ਕਰਦੇ ਨਾ, ਪੂਰਾ ਸਰੀਰ ਕਬਜ਼ੇ ਲੈ ਕੇ ਸਾਨੂੰ ਕਰਕੇ ਦੱਸ ਰਿਹਾ ਵੀ ਮੈਂ ਕਰਤਾ ਪਾਪ ਤੇਰਾ।
ਜੱਫੀ ਪਾਉਂਦਾ। ਹੂੰ। ਚਰਨ ਸ਼ਰਨ ਗੁਰ ਏਕ ਪੈਂਡਾ ਜਾਇ ਚੱਲ, ਸਤਿਗੁਰੂ ਕੋਟ ਪੈਂਡਾ ਅੱਗੇ ਹੋਏ ਲੇਤ ਹੈ।
ਬਿਲਕੁਲ ਜੀ, ਉਹ ਫੜਦਾ ਹੈ।
ਹੂੰ।
ਬਿਲਕੁਲ। ਪ੍ਰਤੱਖ ਹੋ ਤੁਸੀਂ ਬਾਈ ਜੀ, ਇਸੇ ਕਰਕੇ ਲਿਆਂਦਾ ਤੁਹਾਨੂੰ ਬਈ ਚਲੋ ਵਿਸ਼ਵਾਸ ਹੋਵੇ ਕੋਈ ਪਰਮਾਤਮਾ ਦੇ ਉੱਤੇ।
ਮੈਂ ਕਿਹਾ ਜੀ ਅੱਛਾ, ਬਹੁਤ ਧੰਨਵਾਦ ਤੁਹਾਡਾ। ਦੇਖੋ ਜੀ, ਮੈਂ ਤਾਂ ਇਸ ਚੀਜ਼ 'ਚ ਜਿੱਦਣ ਤੋਂ ਆਇਆ ਇੱਕ ਰੁਪਏ ਦਾ ਘਾਟਾ ਨਹੀਂ ਖਾਧਾ ਜੀ, ਬਣਾਏ ਹੀ ਨੇ।
ਜੀ ਜੀ। ਹੂੰ। ਸਤਿਕਾਰ ਅਸੀਂ ਸਾਰੇ ਧਰਮਾਂ ਦਾ ਕਰਦੇ ਹਾਂ, ਹੈ ਨਾ ਜੀ।
ਮੈਂ ਕਿਹਾ ਜੀ ਹੁਣ ਸਾਡੇ ਪਿੰਡ ਮਾਰੇ ਪੂਰੀ ਵਾਲੇ ਦਾ ਮੰਦਰ ਹੈਗਾ ਜੀ, ਮੈਂ ਉੱਥੇ ਜਾਂਦਾ ਨਹੀਂ, ਜਾਂਦੇ ਆ, ਸਾਡਾ ਪਰਿਵਾਰ ਜਾਂਦਾ ਸ਼ਾਮ ਨੂੰ, ਉਹ ਜਾਂਦੇ ਉੱਥੇ।
ਹੂੰ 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 ਹੂੰ
ਜਿਹੜੇ ਉਹ ਹੁੰਦੇ ਤੇ ਬਣਾਏ ਉਹ ਇੱਕ ਹੋਇਆ ਮੇਰਾ, ਜਿਹੜੇ ਉਹ ਇੱਟਾਂ ਦੇ ਹੁੰਦੇ ਤੇ ਬਣਾਏ ਵੇ ਉਹ ਆਪਾਂ ਛੱਡ ਗਏ, ਉਹ ਤੋਂ ਦੂਰ ਹੋ ਗਿਆ।
ਹੂੰ। ਮੂਰਤੀ ਪੂਜਾ ਨੂੰ ਛੱਡ ਕੇ ਮਤਲਬ ਕਿ ਤੁਸੀਂ। ਹੂੰ।
ਬਾਕੀ ਸਾਡਾ ਮੇਨ ਵੀ ਪਹਿਲਾਂ ਤੋਂ ਟੋਟਲੀ ਸਾਡਾ ਜਿਹੜਾ ਪਿੰਡ ਹੈ ਨਾ ਜੀ, ਪਹਿਲਾਂ ਤੋਂ ਹੀ ਸਾਰਾ ਪਿੰਡ ਇੱਕ ਸਾਣਿਆ ਛੱਡ ਕੇ ਨੇ ਪੋਸ ਵਾਲੇ ਸਾਡੇ ਗੋਤ ਪੋਸ ਵਾਲਾ ਸਾਡਾ,
ਠੀਕ ਹੈ ਜੀ।
ਸਾਰੇ ਬਾਬੇ ਗੁਰਦਿੱਤੇ ਨੂੰ ਮੰਨਦੇ ਜੀ।
ਅੱਛਾ
ਜਿੰਨੇ ਸਾਡੇ ਪਿੰਡ ਦੇ ਹਿੰਦੂ ਆ ਜੀ, ਸਾਰੇ ਬਾਬੇ ਗੁਰਦਿੱਤੇ ਨੂੰ ਮੰਨਦੇ ਜੀ, ਬਾਬੇ ਗੁਰਦਿੱਤੇ ਜਾਂਦੇ ਆ
ਅੱਛਾ ਅੱਛਾ, ਉਹ ਗੁਰਦੁਆਰਾ ਕੀਰਤਪੁਰ ਸਾਹਿਬ ਜਾਂਦੇ।
ਕੀਰਤਪੁਰ ਸਾਹਿਬ ਜੀ।
ਹਾਂਜੀ ਹਾਂਜੀ। ਹੂੰ। ਠੀਕ ਹੈ ਜੀ।
ਬਾਕੀ ਤਾਂ ਹੁਣ ਮੈਂ ਤਾਂ ਹਰੇਕ ਨੂੰ ਇਹੀ ਗੱਲ ਕਹੂੰਗਾ ਵੀ ਜੇ ਬਚਣਾ ਹੈਗਾ ਤਾਂ ਇੱਧਰ ਆਪਣੇ ਨਿਆਣੇ ਜਿਹੜੇ ਉਹ ਨਸ਼ੇੜੀ ਜਿਹੜੇ ਦਾਰੂ ਪੀਣੇ ਵਾਲੇ ਉਹਨਾਂ ਨੂੰ ਮੈਂ ਕਹਿ ਰਿਹਾ। ਮੇਰੇ ਨਾਲ ਹੋਰ ਵੀ ਹੈਗੇ ਤੇ ਇੱਕ ਦੋ ਮੁੰਡੇ, ਉਹਨੇ ਵੀ ਛੱਡਤੀ ਵੀ।
ਸ਼ਰਾਬ ਪੀਣ ਵਾਲੇ, ਚਿੱਟਾ ਪੀਣ ਵਾਲੇ, ਉਹਨਾਂ ਨੂੰ ਸਾਰਿਆਂ ਨੂੰ ਇਹ।
ਮੈਂ ਕਹਿੰਦਾ ਜੀ ਜਿੰਨੇ ਵੀ ਹੈਗੇ ਨੇ ਇਹ ਵਿੱਚ ਬਚ ਲੋ, ਬਚ ਹੁੰਦਾ।
ਹੂੰ। ਵਿਸ਼ਵਾਸ ਕਰਕੇ ਇੱਧਰ ਨੂੰ ਆ ਜਾਓ, ਆਪੇ ਫੜ ਲੈਣੀ ਮਾਲਕ ਨੇ ਬਾਂਹ।
ਮੈਂ ਕਹਿੰਦਾ ਇੱਕ ਵਾਰੀ ਮਾੜਾ ਜਿਹਾ ਕਰ ਲਓ, ਮਾੜਾ ਜਿਹਾ ਵੀ ਹਾਂ ਮੈਂ ਸਾਨੂੰ ਇੱਕ ਵਾਰੀ ਮਾੜਾ ਜਿਹਾ ਹੋਊਗਾ, ਬਾਕੀ ਤੁਸੀਂ ਆਪਣਾ ਆਪ ਜੁੜੋਗੇ, ਤੁਸੀਂ ਜਾਣਾ ਨਹੀਂ ਕਿ ਪਾਸੇ ਨੂੰ ਉੱਧਰ।
ਹੂੰ। ਪੁੱਤ ਨੇ ਵੀ ਹੁਣ ਫਿਰ ਅੰਮ੍ਰਿਤ ਛਕਿਆ ਹੀ ਹੋਇਆ।
ਛਕਿਆ ਵਾ ਜੀ,
ਹੂੰ। ਠੀਕ ਹੈ
ਆਪ ਕੇ ਪੱਗ ਬੰਨ੍ਹਦਾ ਵਾ, ਸਕੂਲ ਜਾਂਦਾ ਵਾ। ਮਾਸਟਰ ਮੈਨੂੰ ਪੁੱਛੇ ਪਿੱਛੇ ਜਾਂ ਉੱਤੇ ਨੂਰਪੁਰ ਦੀ ਐਡਮਿਸ਼ਨ ਕਰਾਈ ਮੈਂ ਉਹਦੀ, ਸ਼੍ਰੀ ਸਾਹਿਬ ਕਿਰਪਾ ਪਾਈ ਉਹਨੇ।
ਜੀ।
ਮਾਸਟਰ ਕਹਿੰਦਾ ਇਹ, ਉਹਨੇ ਸੋਚਿਆ ਕਿ ਉੱਦਾਂ ਹੀ ਹੈ, ਪੱਗ ਬੰਨੀ ਵੀ ਸੀ।
ਹੂੰ ਹੂੰ
ਮੁੜ ਕੇ ਨਾਲ ਮੇਰੀ ਵਾਈਫ ਗਈ ਸੀ, ਉਹਨੇ ਪੁੱਛਿਆ ਮੁੰਡਾ ਹੈ ਸਾਗਰ ਪੋਸਵਾਲ ਹੈ, ਉਹ ਜਿੱਦਾਂ ਆਧਾਰ ਕਾਰਡ 'ਤੇ ਪਹਿਲਾਂ ਨਾਂ ਚੱਲਦਾ ਹੀ ਹੈ, ਸਕੂਲਾਂ 'ਚ ਉਹੀ ਚੱਲ ਰਿਹਾ, ਸਾਗਰ ਪੋਸਵਾਲ ਛਕਿਆ ਉਹਨੇ ਅੰਮ੍ਰਿਤ ਹੈ।
ਹੂੰ ਹੂੰ। ਹੁਣ ਕੀ ਨਾਮ ਹੈ ਉਹਦਾ? ਸਾਗਰ ਸਿੰਘ?
ਉਹਦਾ ਸਾਗਰਪ੍ਰੀਤ ਸਿੰਘ ਕਰਵਾਰ ਭਰੇ ਵੀ ਫਾਰਮ ਜਿਹਾ ਹੋ ਗਿਆ ਬਾਨੀ।
ਸਾਗਰਪ੍ਰੀਤ ਸਿੰਘ ਕਰਵਾਤਾ।
ਹਾਂਜੀ,
ਠੀਕ ਹੈ ਠੀਕ ਹੈ। ਫਿਰ ਪਾਠ ਵੀ ਕਰ ਲੈਂਦੇ ਹੋ ਤੁਸੀਂ?
ਮੈਂ ਮੁੰਡਾ ਮੇਰਾ ਜ਼ਿਆਦਾ ਕਰਦਾ ਜੀ,
ਅੱਛਾ ਜੀ।
ਮੁੰਡਾ ਮੇਰਾ ਦੋ ਟਾਈਮ
ਰੋਜ਼ ਹੈ।
ਬਿਲਕੁਲ ਜੀ। ਉਹ ਤਾਂ ਇੱਦਾਂ ਜੁੜਿਆ ਸਿੱਖੀ ਨਾਲ, ਮੈਂ ਕਹਿੰਦਾ
ਕਿੰਨੀ ਉਮਰ ਹੈ ਉਹਦੀ?
ਉਹਦੀ ਉਮਰ ਤਾਂ ਹੈਗੀ ਸਿਰਫ ਪੰਦਰਾਂ ਸਾਲ ਜੀ, ਪਲੱਸ ਟੂ 'ਚ ਹੋ ਗਿਆ ਬਾਈ ਉਹ।
ਅੱਛਾ, ਪਰ ਇੱਧਰ ਨੂੰ ਜ਼ਿਆਦਾ ਝੁਕਾਅ ਹੋ ਗਿਆ ਉਹਦਾ।
ਸ਼ਿਕਾਇਤ ਨੂੰ ਵੀ ਪੜ੍ਹਾਈ ਨੂੰ ਜਾਣੀ ਕਿ ਪਹਿਲਾਂ ਤੋਂ ਇੱਦਾਂ ਤੋਂ ਡਬਲ ਕਲਾਸਾਂ ਕੀਤੀਆਂ ਵਿੱਚ ਉਹਨੇ, ਹੁਣ ਪਲੱਸ ਟੂ ਤੇ ਪਲੱਸ ਟੂ 'ਚ ਆਈ ਇਸ ਟਾਈਮ, ਪੰਦਰਵਾਂ ਸਾਲ ਲੱਗਿਆ ਵਾ ਉਹਨੂੰ।
ਅੱਛਾ। ਉਹ ਅੱਛਾ ਅੱਛਾ।
ਉਹ ਜਦ ਤੋਂ ਮੈਂ ਇੱਧਰ ਨੂੰ ਜੁੜਿਆ ਵਾਂ, ਉਹ ਜਾਣੀ ਕਿ ਇੰਨਾ ਖੁਸ਼ ਹੈ ਜਦ ਤੋਂ ਵੀ ਗੱਲ ਛੱਡ ਦੋ ਜੀ।
ਹੂੰ।
ਉਹਦੇ ਮਨ ਨੂੰ ਪਤਾ ਨਹੀਂ ਪਹਿਲਾਂ ਕਿਆ ਤਾ, ਜਾਂ ਮੈਂ ਦਾਰੂ ਪੀਂਦਾ ਤਾਂ ਨਹੀਂ, ਉਹਦਾ ਸਰੀਰ ਇੱਦਾਂ ਦਾ ਹੋਇਆ ਵਾ ਤਾ।
ਅੱਛਾ ਜੀ।
ਹੁਣ ਮਾੜਾ ਸਾਰੇ ਇਸ ਤਰ੍ਹਾਂ ਹੀ ਕਹਿੰਦੇ, ਕਹਿੰਦੇ ਵੀ ਜਦ ਤੋਂ ਤੂੰ ਇੱਧਰ ਆਇਆ ਤੇਰਾ ਮੁੰਡਾ ਬਚ ਗਿਆ,
ਅੱਛਾ।
ਸਰੀਰ ਵੀ ਦੇਖਣ ਲੱਗ ਗਿਆ ਇਹਦਾ, ਵੀ ਉੱਦਾਂ ਹੀ ਉੱਠਿਆ ਆ।
ਹੂੰ।
ਜਿੰਨੀ ਖੁਸ਼ੀ ਮੇਰੇ ਮੁੰਡੇ ਨੂੰ ਹੋਈ ਨਾ ਜੀ ਮੇਰੀ ਆ ਦਾਰੂ ਨੂੰ ਛੱਡਣ 'ਤੇ, ਮੈਂ ਕਹਿੰਦਾ ਕਿਸੇ ਨੂੰ ਵੀ ਨਹੀਂ ਹੋਈ ਹੋਣੀ।
ਉਹ ਟੈਨਸ਼ਨ 'ਚ ਰਹਿੰਦਾ ਹੋਣਾ ਪਿਓ ਦੀ ਪਹਿਲਾਂ। ਹੂੰ। ਸੋ ਪਰਮਾਤਮਾ ਤਾਂ ਬਾਈ ਬਾਂਹ ਫੜਦਾ ਹੀ ਹੈ, ਫੜੀ ਹੈ ਤੁਹਾਡੀ।
ਫੜਦਾ ਜੀ, ਫੜੀ ਹੈ।
ਹੂੰ। ਚਲੋ ਬਹੁਤ ਸ਼ੁਕਰੀਆ ਤੁਹਾਡਾ ਗੱਲਬਾਤ ਕਰਨ ਲਈ, ਬਹੁਤ ਸ਼ੁਕਰੀਆ ਬਾਈ ਜੀ।
ਬਹੁਤ ਧੰਨਵਾਦ ਤੁਹਾਡਾ ਜੀ।
ਸੋ ਬਿਲਕੁਲ ਇਹ ਸਨ Naresh Kumar ਤੋਂ Naresh Singh ਬਣੇ ਵੀਰ ਹੋਰੀ, ਜਿਨ੍ਹਾਂ ਨੇ ਆਪਣੇ ਜੀਵਨ ਦਾ ਤਜਰਬਾ ਸਾਂਝਾ ਕੀਤਾ ਕਿ ਕਿਵੇਂ ਇੱਕ ਦਿਨ ਦੇ ਵਿੱਚ, ਇੱਕ ਰਾਤ ਦੇ ਵਿੱਚ, ਇੱਕ ਸਮੇਂ ਦੇ ਵਿੱਚ ਹੀ ਇੱਕ ਬੋਤਲ ਸ਼ਰਾਬ ਦੀ ਪੀ ਜਾਣੀ ਅਤੇ ਫਿਰ ਇੱਕ ਰਾਤ ਦੇ ਵਿੱਚ ਹੀ ਪਲਟਾ ਅਜਿਹਾ ਵੱਜਦਾ ਵੀ ਜੀਵਨ ਵੀ ਬਦਲ ਜਾਂਦਾ। ਫਿਰ Naresh Kumar ਤੋਂ Naresh Singh ਗੁਰੂ ਦਾ ਸਿੰਘ ਬਣ ਜਾਂਦਾ ਹੈ। ਅਤੇ ਅੱਜ ਕਿਵੇਂ ਪਰਮਾਤਮਾ ਨੇ ਬਰਕਤ ਕੀਤੀ ਹੋਈ ਹੈ, ਵੀਰ ਹੋਰਾਂ ਨੇ ਆਪਣੀ ਜ਼ੁਬਾਨੀ ਦੱਸੀ ਕਿਵੇਂ ਪਰਿਵਾਰ ਵੀ ਸੁੱਖ ਦੇ ਵਿੱਚ ਹੈ, ਸ਼ਾਂਤੀ ਹੈ ਘਰ ਦੇ ਵਿੱਚ ਵੀ, ਅਤੇ ਆਰਥਿਕ ਤੌਰ 'ਤੇ ਵੀ ਕਿਵੇਂ ਫਿਰ ਚੜ੍ਹਾਅ ਆਇਆ, ਉਹ ਵੀ ਵੀਰ ਹੋਰਾਂ ਨੇ ਸਾਰੀਆਂ ਗੱਲਾਂ ਕੀਤੀਆਂ। ਤਾਂ ਸਾਡਾ ਮਕਸਦ ਇਹੀ ਸੀਗਾ ਵੀ ਅਸੀਂ ਜ਼ਰੂਰ ਕਹੀਏ ਵੀ ਸਤਿਕਾਰ ਸਾਰੇ ਧਰਮਾਂ ਦਾ ਕਰਨਾ ਚਾਹੀਦਾ, ਜ਼ਰੂਰ ਹੋਣਾ ਚਾਹੀਦਾ ਹੈ। ਅਤੇ ਪਰ ਜਿਹੜੇ ਆਪਣੇ ਸਿੱਖ ਨੇ ਭਰਾ ਨੇ ਰਾਹ ਤੋਂ ਭਟਕੇ ਵੀ ਜ਼ਰੂਰ ਗੁਰੂ ਦੇ ਨਾਲ ਜੁੜੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ, ਤਾਂ ਫਿਰ ਪਰਮਾਤਮਾ ਗੁਰੂ ਸਾਹਿਬ ਤੁਹਾਡੀ ਬਾਂਹ ਆਪ ਫੜਦੇ ਆ, ਜਿਵੇਂ Naresh Singh ਹੋਰਾਂ ਦੀ ਫੜੀ। ਦਿਓ ਇਜਾਜ਼ਤ, ਧੰਨਵਾਦ।